ਕਮ ਪਰੇ ਜੇ ਮੂੰਹ ਕਰਕੇ ਪੈ ਗਈ
ਹੋਰ ਕੀ ਕਰਾਂ ਮੈਂ?
ਨਾ। ਮਥਾ ਕੀ ਆ, ਕੋਈ ਡਰ ਪੈ ਗਿਆ ਤੇਰੇ ਬਾਲਾ ਪਰ
ਤੇਰਾ ਪਿਓ ਤਾਂ ਤੇਰਾ ਬਿਮਾਰ ਪਿਆ, ਤੇਥੋਂ ਪਈ ਦਾ ਨਹੀਂ ਹੁਣ।
ਉਹ ਪਈ ਤਾਂ ਜਾਨਾ ਮੇਰੇ ਥਲੇ ਦੀ। ਮੈਂ ਤਾਂ ਇਹ ਕਹਿੰਦਾ ਪਰੇ ਨੂੰ ਮੂੰਹ ਕਰਕੇ ਪਈ
ਲੈ
ਭੈਣ ਚੋਦ ਦੇ ਨੇ ਮੂੰਹ ਚੱਡ ਝੱਗ ਆਈ ਜਾਂਦੀ ਹੈ ਹਨਾ।
ਖੰਘ ਲੱਗੀ ਪਈ ਆ ਮਰਨਿਆਂ ਨੂੰ, ਟੀਪੀ ਟਾਪੀ ਨਾ ਹੋ ਜੇ, ਚੈੱਕ ਕਰਾ ਲਾ ਤੜਕੇ ਜਾ ਕੇ।
ਹੈ ਨਾ ਨਾ, ਇਹ ਜਾਣ ਕੇ ਖੰਘਦਾ ਮੇਰਾ ਥਾਲਾ ਵੀ ਇਹਦਾ ਕੰਮ ਨਾ ਬਣ ਜੇ।
ਕਿਹੜਾ ਕੰਮ?
ਦੂਜੇ ਲੋਟ ਉਰੇ ਆ ਜਾ ਨਾ ਮੇਰੇ ਮੰਜੇ ਤੇ।
ਮੈਂ ਨਹੀਂ ਆਉਂਦੀ ਗਈ, ਟਿੱਕੇ ਬਹਿ ਜਾਨੀ ਮੈਂ ਉੱਠ ਕੇ ਪਰੇ ਕਿ ਮੰਜਾ ਡਾਲੇ ਨਹੀਂ
ਉਹ ਆ ਗਿਆ, ਇਹ ਤਾਂ ਸੌ ਗਿਆ ਬੁੜਾ ਤਾਂ।
ਨਾ। ਬੁੜਾ ਹੁਣ ਨੱਚਣ ਲੱਗ ਜੇ।
ਕੀ ਜਾਂਦਾ ਜਾਣ ਜਾਣ ਕੇ।
ਪਾਣੀ ਤਾਂ ਨਹੀਂ ਪੁੱਛ ਲਾ ਉਹਨੂੰ।
ਮੈਂ ਕਹਿੰਦਾ ਨਾ ਮੰਜੀ ਉਧਰ ਜਾ ਮੈਸਾਂ ਚ ਹੈ।
ਡਾਹ ਦੇ ਪਰੇ, ਡਾਹ ਦੇ, ਮੈਨੂੰ ਨਹੀਂ ਪਤਾ।
ਫਿਰ ਭੈਣ ਚੋਦ ਦੇ ਲੋਕ ਨਹੀਂ ਛੱਡਦੇ ਕਿਸੇ ਜੋਗਾ।
ਪਾਣੀ ਤਾਂ ਨਹੀਂ ਪਿਆ ਦੇ ਮੈਨੂੰ ਨਾ ਠਾਈ।
ਲੋਕ ਕਹਿਣਗੇ ਬਾਪੂ ਨੂੰ ਉਹ ਸਿਰ ਤਾਂ ਪਰਸੋਂ ਇੱਕ ਬਿਮਾਰ ਹੋ ਗਿਆ ਤਾਂ ਪਹਿਲਾ ਕੰਮ।
ਮੈਂ ਤਾਂ ਕੁਛ ਨਹੀਂ ਕਹਿੰਦੀ ਤੈਨੂੰ।
ਬਾਪੂ ਜੀ, ਬਾਪੂ ਜੀ ਠੀਕ ਹੋ?
ਹਾਂ ਠੀਕ ਆ, ਹਾਂ ਠੀਕ ਆ।
ਬਚ ਗਿਆ?
ਸਿਰ
ਮੰਨ ਲਾ ਗਲ ਗਿਆ ਜਿਵੇਂ ਅੜੀ ਜਿਹਾ ਜਾਂਦਾ
ਪੀੜੀਆਂ ਨਾ ਹੋ ਜਾਣਾ, ਪੀੜੀਆਂ ਨਾ ਹੋ ਜਾਣਾ।
ਹੈ। ਆ ਬਣਿਆ ਹੁਣ ਖੰਗੀ ਜਾਂਦਾ ਲੈ ਹੈ।
ਗੋਲੀ ਗਾਲੀ ਦੇ ਦੇ ਇਹਨੂੰ,
ਗੋਲੀ ਲੈਣੀ ਆ ਲਪਰਸ ਦੀ?
ਲੈ ਦੇ ਦੇ ਅੱਧੀ ਕਾ
ਟੱਪਣੀ ਨੀ ਅੱਧੀ ਕੁ ਦੇ ਦੇ ਨੂੰ, ਟੱਪਣੀ ਨੀ, ਥੁੱਕਾਂ ਨਾਲ ਤਾਂ ਗਲ ਭਰਿਆ ਪਿਆ।
ਇਹਨੂੰ ਕਿ ਪੈ ਜਾ ਫਿਰ ਚੁੱਪ ਕਰਕੇ।
ਪਾਣੀ ਦੇ ਦੇ ਕੱਲਾ।
ਪਾਣੀ ਲੈ ਬਾਪੂ ਜੀ, ਭੂ ਪੀ ਲੋ, ਟੱਪ ਜੂਗਾ। ਅ ਭੈਣ ਚੋਦ ਦਾ ਤਾਂ ਮੂੰਹ ਹੀ ਐਡਾ ਕੌਲੀ ਜਿੱਡਾ। ਜਾਂਦਾ ਗਾ ਝੜ ਗਿਆ ਹੈ। ਮੈਂ ਕਹਿੰਦਾ ਖੜਾ ਐ ਕਰ ਛਿੰਦ ਗਏ।
ਹਾਏ
ਭੈਣ ਚੋਦ ਜੀ ਬਾਪੂ ਗਿਆ ਹੱਥੋਂ ਮੇਰੇ ਸਾਲੇ ਦੀ ਥਾਂ ਲਈ ਜਾਂਦਾ ਔਖੇ। ਇੱਧਰ ਆ, ਇੱਧਰ ਖੜੀ ਹੋ ਕੇ ਆਇਆ ਮੇਰੇ।
ਮੈਨੂੰ ਵੀ ਦੁਖੀ ਕਰਦਾ ਅੱਧੀ ਰਾਤ,
ਉਹ ਭੈਣ ਚੋਦ ਜੀ ਮੈਨੂੰ ਲੱਗਦਾ ਕੱਲ ਉਹ ਜਾਊ, ਇਹ ਦੇ ਹੱਥੋਂ ਜਾਊ। ਉਹਦੇ ਆ ਬਾਪੂ, ਬਾਪੂ ਜੀ ਬਾਲਾ ਤਾਂ ਨਹੀਂ ਹੁੰਦਾ,
ਨਹੀਂ ਸਹੀ,
ਹੱਥ ਪਟਾ ਲੈ ਚੱਲ ਗਿਆ ਲੋਟ ਹੈ।
ਬਸ
ਮਾੜਾ ਜਿਹਾ ਖੜਾ ਕਰਨਾ, ਖੜਾ ਕਰੀਏ ਇੱਥੋਂ ਹੱਥ ਪਾ ਕੇ ਬੈਠਾ ਬੈਠਾ ਕਰ ਬੈਠਾ।
ਮਰ ਜਾਣੇ ਚ ਜਾਨ ਹੀ ਵਾਲੀ ਆ।
ਹੈ ਨਹੀਂ, ਉਦੋਂ ਜਵਾਨੀ ਚ ਘੱਟ ਕਰਤੂਤਾਂ ਕਰ ਲੈਂਦਾ, ਦੇ ਤੇਰੇ ਦੀ ਲੈ ਤੇਰੇ ਦੀ ਹੋਈ ਗਈ, ਹੁਣ ਔਖਾ ਹੁੰਦਾ।
ਕੁਛ ਨੀ,
ਆਉਂਦੀਆਂ ਮੂਹਰੇ ਗੱਲਾਂ
ਤਲੀਆਂ ਚੀਜ਼ਾਂ ਤਾਂ ਛੱਡਦਾ ਨਹੀਂ।
ਕੁਛ ਨੀ ਕੀਤਾ ਉਦੋਂ।
ਤਲੀਆਂ ਕਿੱਥੇ ਤਾਂ ਕੁਰਕੁਰੇ ਖਾਂਦਾ ਹਜੇ ਤੱਕਰ।
ਤੇ ਹੋਰ
ਓਏ ਬਾਪੂ ਠੀਕ ਹੈ?
ਹੂੰ ਹੂੰ
ਡਾਕਟਰ ਕੋਲੇ ਲੈ ਚੱਲ ਜਾ, ਬੜਾ ਤੰਗ ਹੈ।
ਜੇ ਢਿੱਲਾ ਤੇ ਲੈ ਕੇ ਚੱਲ ਗਏ,
ਬਸ ਬਸ ਸਿਰਾ ਬਸ ਬਸ।
ਬਾਤ ਹੋ ਗਈ, ਬਾਤ ਹੋ ਗਈ ਕਹਿੰਦਾ ਹੈ।
ਪਾ ਦੇ ਫਿਰ, ਪਾ ਦੇ,
ਕਿਹਦੇ ਪਤਾ?
ਮਰ ਜਾਣੇ ਨੂੰ ਪਾ ਦੇ।
ਅੱਛਾ ਅੱਛਾ, ਐ ਕਹਿਣਾ ਫਿਰ।
ਮਾਂ ਕਿਤੇ ਨਹੀਂ ਪਾ ਦੇ ਬਾਪੂ। ਮੱਲਾ ਆਕੜ ਗਿਆ ਉਹ, ਲੱਤ ਤਾਂ ਜਾਊ ਲੱਤ।
ਪਾ ਦੇ।
ਉਹ ਭੈਣ ਚੋਦ ਦੀ ਆਕੜ ਗਿਆ।
ਮਰਨੇ ਲੱਤਾਂ ਤਾਂ ਚਕਾ ਤੀਆਂ।
ਓਹੋ, ਇੱਧਰ ਕਰ, ਤਾਂ ਕਰ, ਤਾਂ ਕਰ, ਤਾਂ ਕਰ, ਭੈਣ ਚੋਦ ਕੇ ਤਾਂ ਕਰ।
ਬੇ ਲੱਤਾਂ ਨੱਪ ਦੇ, ਮਰ ਜਾਣਿਆ ਏ।
ਉਹ ਲੱਤਾਂ ਲ- ਲੱਤਾਂ ਨੱਪ ਦੇ। ਉਹ ਭੈਣ ਚੋ ਆਹ ਕੀ ਬਣ ਗਿਆ?
ਉਹ ਉਹ ਲੱਛਣ ਕਰੀ ਜਾਨਾ ਤੂੰ।
ਉਹ ਲੱਛਣ ਨੀ ਮੇਰੇ ਥਾਲੇ ਦੀ, ਬਾਪੂ ਆਕੜ ਗਿਆ।
ਬਾਰਾਂ ਵੱਜੇ ਪਏ ਆ।
ਐ ਕਰ, ਭੱਜ ਕੇ ਜਾਂ ਗਵਾਂਢੀਆਂ ਦੇ ਫੀਮ ਫੜ ਲਿਆ, ਭੋਰਾ ਫੀਮ ਖਵਾ ਦੇ।
ਮੈਥੋਂ ਨੀ ਚਾਹੀਦਾ ਅੱਧੀ ਰਾਤ ਫੀਮੇ ਫੜਨਾ।
ਮਨ ਮਨ ਲੱਗਦਾ ਤਰੰਗ ਹੋ ਗਈ, ਤਰੰਗ ਬਾਪੂ ਗਿਆ ਹੱਥੋਂ। ਬਾਪੂ ਸਾਈ ਬੜੇ ਔਖੇ ਆਉਂਦੇ ਆ। ਮੈਂ ਕਹਿੰਦਾ ਹੱਥ ਪਟਾ ਲੈ ਚੱਲਿਆ ਅਗਰਵਾਲ ਦੇ।
ਬੇ ਤੇ ਗੋਲੀ ਗਾਲੀ ਦੇ ਦੇ ਇਹਨੂੰ।
ਗੋਲੀ ਹੁਣ ਹੈ ਨਹੀਂ, ਖਤਮਾਂ ਦੀ ਅੰਦਰੋਂ ਭਾਲ ਲੈ। ਬਾਪੂ, ਬਾਪੂ, ਬਾਪੂ ਓਏ, ਕੀ ਹੋ ਗਿਆ ਬਾਪੂ? ਔਖਾ ਹੁੰਦਾ ਕੀਤੇ ਕੰਮ ਮਗਰ ਦੀ ਨਿਕਲਦੇ ਪੁੱਠੇ ਹੈ ਬਾਪੂ ਓਏ।
ਲੈ, ਉਹਨੂੰ ਹੌਸਲਾ ਤਾਂ ਕੀ ਦੇਣਾ, ਹੋਰ ਹੀ ਪੁੱਠੀਆਂ ਵਹਿਬਤਾ ਕਰੀ ਜਾਂਦਾ।
ਮੈਂ ਬਤਾਰੀ ਬਾਪੂ ਵਾਲਾ ਮੇਰਾ ਫੁੱਲਾਂ ਵਰਗਾ ਬਾਪੂ।
ਪਾ ਇਹਨੂੰ ਵਿਚਾਰੇ ਨੂੰ।
ਆਏ ਬਾਪੂ ਓਏ, ਮੈਂ ਖੜ ਜਾ।
ਬੇ ਲੋਟ ਕਰ ਲਾ।
ਨਹੀਂ ਟੱਟੀਆਂ ਤਾਂ ਨਹੀਂ ਨਿਕਲ ਗਿਆ ਵਿੱਚੇ ਨਾ? ਬਚਤ ਬਚਤ ਤਾਂ ਕਰ, ਤਾਂ ਕਰ। ਭੈਣ ਚੋਦ ਦਾ ਲੱਤਾਂ ਦਾ ਬਥੱਟ ਬਥ ਹੋ ਗਿਆ, ਸਿੱਧਾ ਹੋ ਗਿਆ ਹੈ।
ਆ ਕੰਬਲ ਉੱਤੇ ਦੇ ਦੇ ਦੇ। ਕੰਬਲ ਉੱਤੇ ਦੇ ਦੇ।
ਕੰਬਲ ਕਾਹਨੂੰ ਮੇਰੇ ਥਾਲੇ ਦੀਏ। ਆਹ, ਬਾਪੂ ਓਏ, ਬੜਾ ਚੰਗਾ ਜੀ ਕੰਜਰ ਦਾ ਓਏ, ਦਿਲ ਜਾ ਛੱਡੀ ਜਾਂਦਾ ਓਏ।
ਬੇ ਇਹ ਕਿਹੜਾ ਮਰਿਆਗਾ?
ਬਾਪੂ ਮਰੇ ਵਰਗਾ ਹੀ ਹੋ ਗਿਆ ਹੁਣ ਤਾਂ ਜਮਾ। ਫੁੱਲਾਂ ਵਰਗਾ ਬਾਪੂ ਮੇਰਾ ਓਏ, ਲੋਕਾਂ ਕੋਲੇ ਜਾਂਦਾ ਸਮਝੌਤੇ ਕਰਾਉਣਾ ਪੰਚਾਇਤਾਂ 'ਚ
ਆਈ ਮਰੂਗਾ। ਮੈਨੂੰ ਤਾਂ ਆਪਦੀ ਧੀ ਸਮਝਦਾ ਹੀ ਨਹੀਂ ਸੀ, ਮੈਂ ਤਾਂ ਬਗਾਨੀ ਸਮਝਦਾ ਸੀ ਇਹ।
ਹੈਂ। ਇਹ ਕੁੱਤਗੇ ਤੂੰ ਤਾਂ ਨੀ ਕੁਛ ਪਾਤਾ ਇਹਨੂੰ?
ਲੈ ਮੈਂ ਮੈਂ ਕਿਹੜਾ ਜ਼ਮੀਨ ਰੋਕਣੀ ਆ।
ਲੱਗਦੀ ਸੀ ਤੇ ਲੁੱਚ ਗਿਆ ਤੇ ਵੀ ਮੇਰਾ।
ਚੱਲ ਮੈਨੂੰ ਨਹੀਂ ਪਤਾ, ਮੈਂ ਤਾਂ ਸੌਣੀ ਆ।
ਮੇਰੇ ਬਾਪੂ ਦਾ ਦੇਖ ਚੌੜਾ ਹੀ ਨਹੀਂ ਕਰਦੀ। ਬਾਪੂ ਓਏ, ਗੱਚਕਾ ਵਰਗਾ ਬਾਪੂ ਮੇਰਾ ਓਏ। ਆਏ ਓਏ ਬਾਪੂ,
ਫੀ ਮਾਰਗਾ ਮਰਨੇ ਆ ਗੱਚ ਕਰ ਗਾਣੇ।
ਆਏ ਬਾਪੂ ਓਏ, ਓਏ ਬਾਪੂ। ਕੰਜਰ ਦਾ ਮਰੂੰਡੇ ਖਾਂਦਾ, ਆਪਾਂ ਨੂੰ ਮੈਨੂੰ ਲਿਆ ਕੇ ਦਿੰਦਾ, ਚਾਰ ਆਉਂਦੀਆਂ ਗੱਲਾਂ। ਓ ਬਾਪੂ, ਮਨਾ ਦੰਦ ਦੰਦੜਾ ਪੈ ਗਿਆ। ਚਮਚਾ ਲਿਆ ਭੈਣ ਚੋਦੀ ਦਾ ਚਮਚਾ। ਉਹ ਤੇਰਾ ਭਲਾ ਹੋ ਗਿਆ, ਦੰਦੜਾ ਪੈ ਗਿਆ ਬਾਪੂ, ਦੰਦੜਾ ਪੈ ਗਿਆ। ਹਾਏ ਮੇਰਾ ਬਾਪੂ ਗਿਆ ਓਏ। ਕਿੱਥੇ ਗਿਆ ਬੱਚੇ ਗਿਆ?
ਪਾਣੀ ਪਾ ਦੇ ਲੈ।
ਆਏ ਬਸ ਬਸ, ਪਾਣੀ ਨਾ ਪਾਈ ਓਏ ਬਾਪੂ। ਬਾਪੂ ਗਾ ਟੱਪਦਾ। ਉਹ ਭੈਣ ਚੋਦੀ ਗਾ ਮਿਲ ਟੱਪਦਾ, ਪਾਣੀ ਟੱਪਦਾ। ਡਾਕਟਰ ਕੋਲ ਬਾਗ ਚੱਲ ਭੈਣ ਚੋਦੀ ਦਾ ਬਾਪੂ ਗਿਆ
ਹੁਣ ਅੱਧੀ ਰਾਤ ਕਿਹੜੇ ਡਾਕਟਰ, ਗੱਡੀ ਕਿਹਦੀ ਕਰਾਵੇਂਗਾ?
ਹੈਂ। ਗੱਡੀ ਨੀ, ਸਕੂਟਰ ਤੇ ਲੈ ਚੱਲਦੇ ਦੋਨੇ ਜਣੇ।
ਮੈਥੋਂ ਨਹੀਂ ਚਾਹੀਦਾ ਕੋਈ, ਤੇਰੇ ਦੋਸਤ ਨੂੰ ਠਾਲਾ ਕਿਸੇ ਨੂੰ।
ਮੈਨੂੰ ਨੀ ਪਤਾ, ਮੇਰਾ ਬਾਪ ਆਪਣੇ ਨੇ ਛੋਟੇ ਨੂੰ ਸੱਦ ਲਿਆ।
ਸੱਦ ਲਾ, ਫੋਨ ਕਰ ਦੇ ਉਹਨੂੰ।
ਉਹ ਕੁੱਤਾ ਉਹ ਪਿਆ ਦੇਖੋ, ਸ਼ਰਮੀ ਨੀ ਬਾਪੂ, ਮੈਂ ਸੱਦ ਕੇ ਲਿਆਉਣਾ, ਖੜ ਜਾ।
ਸੱਦ ਲਿਆ ਜਾ।
ਓਏ ਹੇਮਿਆ ਓਏ, ਓਏ ਹੇਮਿਆ, ਹੇਮਿਆ ਓਏ, ਉਹ ਭਾਈ ਚੋਦਾ ਬਾਪੂ ਗਿਆ ਹੱਥੋਂ ਓਏ।
ਓ ਕਿੱਥੇ ਵਾ ਗਿਆ
ਬਾਪੂ ਬਾਬਾ ਬਿਮਾਰ ਹੋ ਗਿਆ, ਬਿਮਾਰ ਹੋ ਗਿਆ ਮੇਰਾ ਸਾਲਾ ਤੇਰੇ ਵਾਂਗੂ। ਆ ਗਿਆ।
ਤੂੰ? ਕਹੀਏ ਨਾ ਬਾਪੂ ਵਾ ਗਿਆ।
ਓਏ ਬਾਪੂ ਪਤਾ ਨਹੀਂ ਕੀ ਹੋ ਗਿਆ, ਥਾ ਹੀ ਦੰਦਲ ਪੈ ਗਈ ਦੋ ਵਾਰੀ ਯਾਰ।
ਕੀ ਹੋ ਗਿਆ? ਅੱਛਾ, ਕਦੋਂ?
ਹੋਰ ਕਦੇ ਲੱਤਾਂ ਤਾਂ ਚੱਕ ਜਾਂਦਾ। ਆ ਜਾ ਦੇਖ ਲਾ।
ਚੱਲ
ਮੈਂ ਕਹਿੰਦਾ ਡਾਕਟਰ ਕੋਲੇ ਲੈ ਚੱਲ।
ਡਾਕਟਰ ਕੋਲ ਦੇਖ ਤਾਂ ਲਈਏ ਉਹਨੂੰ, ਕਿਤੇ ਪੂਰਾ ਤਾਂ ਨਹੀਂ ਹੋ ਗਿਆ ਕੰਜਰ ਦਿਆ।
ਭੈਣ ਚੋਦ ਨਾ ਨਾ ਜਾਉਂਦਾ ਥਾਂ ਤਾਂ ਚੱਲਦੇ ਐ।
ਵੇ ਮੇਰੀ ਗੱਲ ਸੁਣ, ਤੁਹਾਡਾ
ਹਾਂ,
ਹਾਂ ਜੀ,
ਪਿਓ ਤਾਂ ਮਰਨ ਦੇ ਦਿਹਾੜੇ ਪਿਆ, ਤੂੰ ਆ, ਪਾਸੇ ਪਿਆਂਗਾ।
ਪਾਸੇ ਕਾ ਹੁਣ ਇੱਕ ਪੱਖਾ ਕਾ ਤੁਸੀਂ ਲਾ ਕੇ ਪੈ ਜਾਂਦੇ, ਹੁਣ ਮੈਂ ਕੀ ਕਰਾਂ?
ਫਿਰ ਇਹਨੂੰ ਪਤਾ ਹੀ ਨਹੀਂ ਵਿਚਾਰੇ ਨੂੰ, ਪਤਾ ਹੀ ਨਹੀਂ ਵਿਚਾਰੇ ਨੂੰ। ਆ ਜਾ।
ਛੜਾ ਬੰਦਾ ਮੈਂ ਤੁਹਾਡੇ ਚ ਪੈਂਦਾ ਸੋਹਣਾ ਲੱਗਦਾ ਜ਼ਿੰਦਗੀ।
ਹਾਂ, ਇਹਨੂੰ
ਇਹਨੂੰ ਡਾਕਟਰ ਕੋਲੇ ਲੈ ਜਾਓ।
ਅੱਛਾ,
ਇਹਨੂੰ ਡਾਕਟਰ ਕੋਲੇ ਲੈ ਜਾ। ਇਹ ਵਿਚਾਰਾ ਕੀ ਕਰੇ, ਤਾਂ ਆਪ ਦਿਲ ਦਾ ਰੋਗੀ ਹੈ। ਸੋਕੜਾ ਪੈ ਰਿਹਾ ਮੇਰੇ ਬੈਰੀ ਨੂੰ।
ਕੀ ਹੋ ਗਿਆ ਬਾਪੂ ਨੂੰ?
ਬਾਪੂ ਨੂੰ ਤਾਂ ਭੈਣ ਚੋਦਾ ਹਜੇ ਠੀਕ ਹੈ, ਮੈਂ ਤੈਨੂੰ ਸੋਕੜਾ ਹੋ ਗਿਆ।
ਉਹ ਮੈਂ ਤਾਂ ਹੁਣ ਕੀ ਕਰਾਂ, ਨਸ਼ੇ ਪੱਤਿਆਂ ਨੇ ਲੈ ਲਿਆ ਸਰੀਰ।
ਕੀ ਚੋਦਾ ਤੂੰ ਮੈਂ ਤੂੰ ਵੀ ਟੈਸਟ ਟੂਸਟ ਕਰਾ ਲੈ, ਛੋਕਰੇ ਦੀ ਬਿਮਾਰੀ ਆ, ਠੂਠੀ ਮੂੰਹ ਹੈ ਤੈਨੂੰ।
ਉਹ ਅਸਲੀ ਉਹ ਮੈਂ ਕੀ ਕੀ ਕਰਾਂ, ਭਗਵੰਤ ਮਾਨ ਨੇ ਭੁੱਕੀ ਬੰਦ ਕਰਤੀ।
ਵੇ ਇਹਨੂੰ ਲੈ ਜਾਓ ਮੰਡੀ ਮੁੰਡੀ ਜਾਂ ਕੋਈ ਆਂਢੀ ਗੁਆਂਢੀ ਨੂੰ ਠਾ ਲਿਆਓ।
ਐ ਕਰ, ਉਹਨੂੰ ਠਾ ਲਿਆ ਉੱਥੇ ਤੇ ਉਹਨੂੰ।
ਬਾਪੂ ਓਏ, ਓ ਬਾਪੂ, ਬਾਪੂ, ਬਾਪੂ ਠੀਕ ਆ?
ਭੈਣ ਚੋਦਾ ਬਾਪੂ ਨੂੰ ਕੀ ਹੋ ਗਿਆ ਓਏ? ਆਏ ਬਾਪੂ, ਆਏ ਬਾਪੂ,
ਆ ਚੱਲ ਕੋਈ ਨਹੀਂ, ਫਿਰ ਮੈਂ ਦੇਖ ਕੇ ਕਿਸੇ ਨੂੰ ਉਠਾਉਣਾ ਇੱਥੇ।
ਮਰਨੇ ਰੋਣੇ ਕਾ ਤੋਂ ਹੋ ਚੜਿਆ ਤੈਨੂੰ ਬੁਖਾਰ ਪਿਆ, ਖੰਘ ਲੱਗੀ ਆ,
ਬੁਖਾਰ ਨੀ ਗੱਲ ਜਾਮ ਹੋ ਗਿਆ ਜੰਮੀ।
ਹੋ ਗਿਆ ਗੱਲ ਜਾਮ, ਲੱਛਣ ਕਰਦੇ ਆ।
ਸਾਹ ਔਖੇ ਔਖੇ ਆਉਂਦੇ ਆ ਜ਼ਿੰਦਗੀ,
ਜਾਂ ਕਿਸੇ ਨੂੰ ਸੱਦ ਲਿਆ।
ਭੈਣ ਚੋਦ ਭੈਣ ਚੋਦ ਕੇ ਮਾਰ ਕੇ ਆ ਗਈ ਇਹਨੂੰ।
ਔਖੇ ਔਖੇ ਸਾਹ ਆਉਂਦੇ ਆ ਬਾਈ ਮਕੰਦ,
ਮੈਂ ਕੀ ਕਰਨਾ ਇਹਨੂੰ ਮਾਰ ਕੇ, ਮਰ ਜਾਣਿਆ।
ਹੈਂ
ਔਖੇ ਔਖੇ ਸਾਹ ਆਉਂਦੇ ਆ।
ਭੈਣ ਚੋਦਾ ਛੋਟਾ ਛੋਟਾ ਹੁੰਦਾ ਬਾਪੂ ਸਾਨੂੰ ਚੀਜ਼ੀ ਦਵਾ ਕੇ ਲਿਆਉਂਦਾ।
ਦੇਖ ਲਾ ਕਿਤੇ ਬੁੜਾ ਨਾ ਆਪਣਾ ਪੂਰਾ ਹੋ ਜੇ।
ਚੱਲ ਕੋਈ ਨਹੀਂ, ਕਿਸੇ ਨੂੰ ਠਾ ਲਿਆਓ
ਜੈਲੇ ਨੂੰ ਨਾ ਠਾ ਕੇ ਲਿਆਵਾਂ, ਮੇਰਾ ਲਿਆਜੀ ਆ।
ਭੈਣ ਦਾ ਜਾਂਦਾ ਜਦੋਂ ਜੱਲੇ ਨੂੰ ਛੋੜਦਾ ਜਾਂ ਮਗਰੋਂ ਬਾਪੂ ਕਿਤੇ ਪੰਦ ਮਾਰ ਜਾ।
ਜਾਂ ਠਾ ਲਿਆ ਕਿਸੇ ਨੂੰ ਜਾ।
ਬਾਈ ਤੂੰ ਨਿਗਾਹ ਰੱਖੀ ਬਾਪੂ ਦੀ।
ਨਾ ਛੱਡ, ਭੱਜ ਕੇ ਜਾ, ਭੱਜ ਕੇ ਜਾ ਦੋ ਮਿੰਟਾਂ ਜੀ। ਭੈਣ ਚੋਦਾ ਬਾਪੂ ਹੈ।
ਇਹਨੂੰ ਤੂੰ ਭੇਜ ਤਾਂ ਦਿੱਤਾ, ਇਹ ਤੜਕੇ ਮੁੜੂਗਾ।
ਹੈ ਮੈਂ ਗੁਰੂ ਮੇਰੇ ਸਾਲੇ ਦੀ। ਭੈਣ ਚੋਦਾ ਬਾਪੂ ਤਾਂ ਨਹੀਂ ਕਰੋਨਾ ਹੋ ਗਈ।
ਲਾ ਪਤਾ ਨਹੀਂ ਸੌਂ ਗਿਆ ਕਿ ਜਾਗਦਾ ਕੰਜਰ ਦਾ। ਬਾਪੂ ਦੀ ਟੈਨਸ਼ਨ ਹੋ ਰਹੀ ਹੈ ਇੱਕ ਤਾਂ ਬਾਪੂ ਦਾ ਇਹ ਨਹੀਂ ਪਤਾ ਕਦੋਂ ਫੜਕ ਜੇ। ਹੈਂ, ਬੁੱਢੇ ਦਾ ਕੋਈ ਪਤਾ ਨਹੀਂ ਲੱਗਦਾ। ਬਾਈ ਜੈਲੇ, ਓ ਬਾਈ ਜੈਲੇ, ਓ ਬਾਈ ਜੈਲਿਆ,
ਉਹ ਕਿਹੜਾ ਮੁੰਡਾ ਅੱਧੀ ਰਾਤ ਨੂੰ,
ਓ ਹੇਮਾ ਬਾਈ, ਮੈਂ ਤਾਂ
ਅੱਧੀ ਰਾਤ ਨੂੰ ਕੀ ਕਰਦਾ ਕੰਜਰ ਦਾ?
ਉਹ ਕੰਮ ਆਇਆ ਸੀ, ਤੂੰ ਮਾੜਾ ਜਿਹਾ ਬਾਹਰ ਤਾਂ ਖੋਲ ਯਾਰ।
ਕੰਜਰ ਦਾ ਬਾਰਾਂ ਵੱਜ ਰਹੇ, ਅੱਧੀ ਰਾਤ ਨੂੰ ਕੀ ਕੰਮ ਆ ਤੈਨੂੰ?
ਬਾਰਾਂ ਕੀ ਵੱਜ ਰਿਹਾ, ਤੂੰ ਮੇਰੇ ਨਾਲ ਚੱਲ, ਬੁੜਾ ਤਾਂ ਮਰਨ ਕਿਨਾਰੇ ਪਿਆ ਸਾਡਾ, ਡਾਕਟਰ ਨੂੰ ਲੈ ਕੇ ਆਉਣਾ।
ਇਹਦਾ ਬੁੱਢਾ ਕਾਹੇ ਕੀ ਹੋ ਗਿਆ ਬੁੱਢੇ ਨੂੰ?
ਪਤਾ ਨਹੀਂ ਕੀ ਹੋ ਗਿਆ, ਔਖੇ ਔਖੇ ਜਿਹੇ ਛਾਂ ਆਈ ਜਾਂਦੇ ਆ ਬਾਈ।
ਤੇ ਫਿਰ ਡਾਕਟਰ ਨੂੰ ਬੁਲਾ ਲੈਂਦੇ।
ਫਿਰ ਮੈਂ ਇਕੱਲਾ ਕਿੱਥੇ ਜਾਂਦਾ, ਹੌਲੀ ਹੌਲੀ ਮੈਨੂੰ ਨਾ ਦੌਰਾ ਪੈ ਜੇ ਰਾਹ 'ਚ।
ਚੱਲ ਫਿਰ ਜਾਂਦੇ ਆ ਡਾਕਟਰ ਕੋਲ, ਕੋਈ ਨਾ ਦਾਦਾ ਬਾਲ।
ਆ ਬਾਹਰ ਡਾ ਦੇ।
ਨਾ ਪਤਾ ਨਹੀਂ ਕਿਹੜਾ ਅੱਧੀ ਰਾਤ ਨੂੰ ਕੰਜਰ ਦਾ ਮੂੰਹ ਚੱਕ ਕੇ ਸੁੱਤਾ ਪਿਆ ਸੀ ਮੈਂ ਤਾਂ।
ਹੋਰ ਮੈਂ ਛੱਡ ਵਾਲੇ ਨੂੰ ਕਹਿ ਕੇ ਆਇਆ ਸੀਗਾ ਮਕੰਦ ਨੂੰ, ਮੈਂ ਕਿਹਾ ਮੈਂ ਕਿਹਾ ਤੂੰ ਨਿਗਾਹ ਰੱਖੀ ਬੁੜੇ ਦੀ ਤੇ ਮੈਂ ਮੇਰੇ ਲਿਹਾਜੀ ਜੈਲੇ ਨੂੰ ਲੈ ਕੇ ਆਉਣਾ।
ਠੀਕ ਆ ਕਿ ਆਏ ਸੀ? ਅੱਛਾ, ਹੁਣ ਡਾਕਟਰ ਕੋਲੇ ਜਾਣਾਗਾ। ਅੱਛਾ ਅੱਛਾ
ਹੋਰ ਬਾਈ ਜੈਲੇ, ਇੱਕ ਤਾਂ ਬੁੜੇ ਦੀ ਟੈਨਸ਼ਨ ਹੋ ਰਹੀ ਆ, ਔਖੇ ਔਖੇ ਛਾਂ ਆਈ ਜਾਂਦੇ ਸੀ।
ਅੱਛਾ ਅੱਛਾ, ਕੋਈ ਨਾ, ਆਪਾਂ ਡਾਕਟਰ ਬੁਲਾ ਲੈਂਦੇ ਹਾਂ।
ਭੈਣ ਦੇ ਯਾਰ ਦਾ ਮੈਨੂੰ ਲੱਗਦਾ ਊਂ ਹੀ ਨਾ ਗੱਡੀ ਚੜ੍ਹ ਜੇ ਯਾਰ।
ਅੱਛਾ ਅੱਛਾ।
ਸਾਡੇ ਵਾਲਾ ਮਕੰਦ ਤਾਂ ਰੋਈ ਜਾਂਦਾ ਸੀ।
ਉਹ ਡਿੱਗ ਤੇ ਯਾਰ, ਉਹ ਤੁਹਾਡੀ ਭਾਈ ਨੂੰ ਇਹਨੂੰ ਕੀ ਹੋਇਆ ਕੰਜਰ ਦੇ ਨੂੰ? ਉਹ ਕੀ ਹੋ ਗਿਆ ਕੰਜਰ ਦੇ? ਕੋਈ ਬੰਦਾ ਵੀ ਨਹੀਂ ਆਉਂਦਾ ਕੰਜਰ ਦਾ ਅੱਧੀ ਰਾਤ ਨੂੰ। ਇਹਨੂੰ ਕੀ ਹੋ ਗਿਆ ਕੰਜਰ ਦੇ ਨੂੰ? ਕੰਜਰ ਦਾ ਮਨ ਲੱਗਦਾ ਬੁੜੇ ਦੀ ਟੈਨਸ਼ਨ ਲੈ ਗਿਆ। ਬੜਾ ਯਾਰ ਭੈਣ ਦੇ ਯਾਰ ਦਾ ਕੋਈ ਆਉਂਦਾ ਵੀ ਨਹੀਂ ਇੱਧਰ ਕੋਈ। ਭੈਣ ਦੇ ਯਾਰ ਦਾ ਬੜਾ ਯਾਰ ਕੰਮ ਹੋਈ ਅੱਧੀ ਰਾਤ ਨੂੰ, ਕੋਈ ਬੰਦਾ ਵੀ ਨਹੀਂ ਆਉਂਦਾ ਭੈਣ ਦੇ ਯਾਰ ਦਾ। ਹੱਥ ਉੱਠੀ ਮਸਲਦੇ ਵੀ ਇਹਦੇ ਆ ਕੇ। ਕਿੱਧਰ ਜਾਂਦੇ ਹੋ ਸ਼ੇਰੋ?
ਹੋਰ ਤਾਇਆ
ਠੀਕ ਆ ਠੀਕ ਆ ਸ਼ੇਰਾ, ਠੀਕ ਆ ਠੀਕ ਆ ਪੁੱਤਰ।
ਆ ਕਿਵੇਂ ਪਿਆ ਹੈਗਾ?
ਇਹਨੂੰ ਦੇਖੋ ਯਾਰ, ਪਤਾ ਨਹੀਂ ਕੀ ਹੋ ਗਿਆ, ਤੁਰੇ ਆਉਂਦੇ ਨੂੰ ਡਿੱਗ ਪਿਆ ਕੰਜਰ ਦਾ।
ਦਾਰੂ ਪੀਤੀ ਹੋ ਹੈਨਾ?
ਦਾਰੂ ਤਾਂ ਪੀਂਦਾ ਨਹੀਂ ਇਹ, ਦਾਰੂ ਤਾਂ
ਡੱਕਿਆ ਸਾਡੇ ਵਾਲਾ ਚੱਲੀਏ, ਦੌਰਾ ਪੈ ਗਿਆ, ਆਪਣੇ ਨਾਂ ਲੱਗ ਜੂ।
ਹਾਂ ਹਾਂ
ਨਾ ਨਾ ਸ਼ੇਰਾ,
ਅਸੀਂ ਨਹੀਂ, ਨਾ ਨਾ।
ਆ ਵੀ ਡਿੱਗਿਆ ਦੇਖੀ, ਲਿਬੜਿਆ ਪਿਆ ਇਧਰੋਂ
ਹਾਂ
ਉਹ ਲਿਬੜਿਆ ਨਹੀਂ ਤਾਂ ਮੈਂ ਤਾਂ ਕੱਲ ਖੇਤ ਪਾਣੀ ਲਾਉਂਦਾ ਕਹੀ ਲਿਬੜੀ ਲੱਗ ਗਈ।
ਹੈਨਾ? ਕਿ ਸੱਚੀ ਹੋ ਗਿਆ ਕੁਛ ਬਾਈ?
ਦੇਖੋ ਪੁੱਤਰ ਨੂੰ,
ਦੇਖ ਦੇਖ ਦੇਖ
ਹੈ
ਮੇਰੇ ਤਾਂ ਕੰਮ ਹਿਸਾਬ ਚੋਂ ਬਾਹਰ
ਦੇਖ ਬਈ।
ਖੜ ਜਾ,
ਆ। ਦੇਖੋ ਇਹਨੂੰ ਪੁੱਤਰ,
ਦਾਰੂ ਤਾਂ ਨਹੀਂ ਪੀਤੀ
ਹਾਂ
ਦਾਰੂ ਤਾਂ ਇਹਨੇ ਪੀਂਦੇ ਨਹੀਂ ਇਹ, ਦਾਰੂ ਨਹੀਂ ਪੀਂਦਾ ਇਹ, ਭਗਤ ਬੰਦਾ ਦਾਰੂ ਨਹੀਂ ਪੀਂਦਾ ਗਾ।
ਹੈ
ਕੁੱਟ ਕਤਾੜੀ ਕਰਕੇ ਦੇਖ ਲੈ, ਕੀ ਪਤਾ ਹੱਸ ਪਏ।
ਨਾ ਨਾ, ਆਹ ਇਹ ਤਾਂ
ਨਾ ਬਈ
ਬਾਈ?
ਬੰਦੇ ਨਹੀਂ ਇਹ।
ਹੱਸੀ ਤਾਂ ਉਹੀ ਜਾਂਦਾ ਦੰਦ ਬਾਹਰ।
ਮੈਂ
ਉਹ ਤਾਂ ਇਹਦੀ ਸ਼ਕਲ ਹੀ ਇਹੋ ਜਿਹੀ ਆ, ਸ਼ਕਲ ਹੀ ਇਹੋ ਜਿਹੀ ਆ ਪੁੱਤਰ।
ਹੈਂ ਕਿਉਂ ਨਾ ਸਹੀ? ਖੜ ਜਾ, ਛੱਡ ਲੈ, ਖੜ ਜਾ, ਖੜ ਜਾ, ਖੜ ਬਾਪੂ।
ਦੇਖੋ ਪੁੱਤਰ ਨੂੰ ਕੀ ਹੋ ਗਿਆ, ਬਿਰਧ ਬੰਦਾ ਵਿਚਾਰਾ।
ਅਸੀਂ ਇਹ ਪੰਜ ਸਾਲ ਡਾਕਟਰੀ ਚ ਰਿਹਾ, ਮੈਂ ਛੇ ਸਾਲ ਮੈਡੀਕਲ ਕੀਤਾ।
ਅੱਛਾ ਅੱਛਾ ਅੱਛਾ,
ਚੁੱਪ, ਬੋਲੀ ਨਾ।
ਪੁਰਾਣੇ ਬੁੜੇ ਜੋੜਾ ਸੰਘਾਉਂਦੇ ਹੁੰਦੇ ਸੀ ਸਾਡੇ ਵਾਲਾ,
ਇਹਨੂੰ ਤਾਂ ਛੱਡ ਲੈ, ਉਹੀ ਗੱਲ, ਦੌਰਾ ਪੈ ਗਿਆ।
ਜੋੜਾ ਸੰਘਾਉਂਦੇ ਹੁੰਦੇ ਸੀ।
ਹੂੰ ਸਿਖਾ ਸਿਖਾ, ਤੂੰ ਹੀ ਸਿਖਾ, ਆਪਾਂ ਹੱਥ ਨਾ ਲਾਈਏ ਬਾਈ, ਜੇ ਕੱਲ ਨੂੰ
ਹੁਣ ਜੋੜਾ ਸੁਣਾਵਾਂ?
ਹਾਂ ਹਾਂ
ਕੁਛ ਹੋ ਗਿਆ ਫਿੰਗਰ ਆਉਣਗੇ, ਆਪਾਂ ਤਾਂ ਉਂਗਲਾਂ ਮਾਰਨੀਆਂ।
ਲੈ ਜੋੜਾ ਸੁਣਾ ਦਿੰਦਾ ਨੂੰ ਮੈਂ ਭੈਣ ਦੇ ਯਾਰ।
ਨਾ ਬਈ
ਇਹ ਤਾਂ ਜੋੜੇ ਨਾਲ ਵੀ ਨੀ ਫਰਕ ਦਾ।
ਔਖਾ
ਇਹਨੂੰ ਚੱਕੋ ਸ਼ੇਰ, ਉਹਨੂੰ
ਹੈਂ?
ਤਾਇਆ ਤੇਰੇ ਘਰੇ ਛੜਾਏ ਆਉਣੇ ਅਸੀਂ।
ਘਰੇ ਛਡਾ ਕੇ ਆਓ ਸ਼ੇਰ ਬਣ ਕੇ, ਬਹੁਤ ਧੰਨਵਾਦੀ ਹੋਊਗਾ ਤੁਹਾਡਾ ਮੈਂ।
ਨਹੀਂ ਇਹ ਇਹ ਐ ਕਾ ਤੋਂ ਇਹਨੂੰ ਹੋ ਕੀ ਗਿਆ, ਕੀ ਚੱਕਰ ਕੀ ਆ?
ਪਤਾ ਨੀ ਬੁੜਾ ਬਿਮਾਰ ਹੈ ਕਟਾ ਘਰੇ।
ਅੱਛਾ ਬਸ ਫਿਰ ਤਾਂ ਬਾਈ।
ਆਹ ਦੇਖ ਐਨਕਾਂ ਲਈ ਫਿਰਦਾ ਸਲਮਾਨ ਖਾਨ ਵਾਂਗੂ ਲੈ।
ਹੂੰ ਆ ਤੂੰ ਲੈ।
ਤੂੰ ਲਾਲਾ ਸ਼ੇਰ ਐਨਕਾ ਕਿਹੜੇ ਚੰਗਾ ਲੈ।
ਹਾਂ ਇਹ ਬੁੜੇ ਦੀ ਟੈਨਸ਼ਨ ਲੈ ਗਿਆ,
ਫਿਰ ਸ਼ੇਰਾਂ ਨੂੰ ਚੱਕੋ, ਘਰੇ ਛਡਾ ਕੇ ਆਓ ਮੇਰੇ ਨਾਲ।
ਦਿੰਦਾ ਨਹੀਂ ਹੁਣ ਮੈਂ।
ਟੌਪ ਲੱਗ ਰਿਹਾ
ਚੱਕੋ ਸ਼ੇਰਾਂ ਨੂੰ, ਘਰੇ
ਚੱਕ ਇਹਨੂੰ
ਮੇਰੇ ਨੱਤੀਆਂ ਦਾ ਹੈ।
ਛਡਾ ਕੇ ਆਓ ਮੇਰੇ ਨਾਲ।
ਤੂੰ ਐ ਕਰ, ਮੈਨੂੰ ਚੁਕਾ, ਤੂੰ ਖੁੰਡੇ ਤੇ ਆਈ।
ਚੱਕੋ ਚੱਕੋ ਇਹਨੂੰ,
ਚੰਗਾ।
ਖੁੰਡਾ ਚੱਕ ਲੂ ਮੈਂ, ਚੱਕ ਲੂ ਖੁੰਡਾ, ਕੋਈ ਨਾ ਚੁਕਾਓ, ਚੱਕੋ ਇਹਨੂੰ ਸ਼ੇਰਾ। ਉਹ ਪੱਗ ਵੀ ਲੈ ਗਈ ਬਾਰੀ ਦੀ।
ਓਏ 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 ਓਏ,
ਓਏ
ਚੱਲ ਕੋਈ ਨਾ ਕੋਈ ਨਾ, ਧਰ ਦਿੰਦੇ ਸਿਰ ਤੇ ਧਰ ਦਾਂਗੇ, ਘਰੇ ਜਾ ਕੇ ਧਰ ਦਾਂਗੇ।
ਮੈਨੂੰ ਚੁਕਾ, ਛੱਡ ਦੇ, ਛੱਡ ਲੈ।
ਚੱਕ ਸਾਡੇ ਲੈ ਸ਼ੇਰਾ, ਤੂੰ ਖੁੰਡਾ ਚੱਕ ਲੈੜਾ।
ਸੱਚੀ ਮੈਂ ਦੇਖਣ ਲੈ, ਮੈਂ ਨੈਣਾ ਦੇਵੀ ਪਹਾੜੀ ਤੇ ਜਾਂਦਾ ਨਾ,
ਚੱਲ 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 ਚੱਲ
ਆਜੋ ਆਜੋ, ਕੋਈ ਨਾ, ਘਰ ਆਪਣਾ ਉਧਰ ਹੀ ਆ।
ਚੱਲ ਮੈਂ ਉਹ ਲੱਗਦਾ ਹੈ ਨਾ ਹਨੂਮਾਨ ਹੈ ਨਾ।
ਚਲੋ ਆਜੋ ਆਜੋ।
ਹਾਂ
ਆਜੋ ਆਜੋ ਸ਼ੇਰਾ ਆਜੋ।
ਜੋ ਸਾਡੇ ਲੈ ਸਾਡੇ ਲੈ ਸਾਲੇ ਨੂੰ ਮੈਂ ਕਹਿਣਾ ਕੀ ਪਤਾ ਉੱਡ ਜੇ ਕਬੂਤਰ
ਜੱਟ ਦਾ
ਉਹ ਨਾ ਪੁੱਤ ਡਿੱਗ ਪਊ ਪੁੱਤ, ਨਾ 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 ਪੁੱਤ
ਆ ਜਾ। ਬਿਮਾਰ ਤੋਂ ਪਹਿਲਾਂ ਬਦਲਾ ਆਪਾਂ ਨੂੰ
ਨਾ
ਡਿੱਗ ਪਊ।
ਚੌੜਾ।
ਮਰ ਨਾ ਜਾਵੇ ਹਨਾ।
ਕਬੂਤਰ ਤਾਂ ਲੱਭਿਆ ਇਹੀ ਕਬੂਤਰ ਆ। ਚੱਲ ਵਜਨ ਤਾਂ ਪੰਜ ਕਿਲੋ ਇਹਦੇ ਚ।
ਆਜੋ ਪੁੱਤ ਆਜੋ, ਘਰ ਆਪਣਾ ਨੇੜੇ ਆਜੋ।
ਹੈ
ਉਹ ਨਸ਼ਾ ਨਾ ਫੂਕਿਆ ਪਿਆ ਬਾਜਨ ਕਿਹੜਾ ਹੈ?
ਆ ਦੇਖੀ ਦੇਖੀ ਛੱਡ ਲੈ।
ਹੈ
ਆਜੋ ਪੁੱਤ ਆਜੋ ਆਜੋ ਆਜੋ
ਰੀਟੀ ਰੀਟੀ ਕਿੰਨੀ ਕੁ ਦੂਰ ਆ?
ਆਜੋ, ਆਪਣਾ ਘਰ ਨੇੜੇ ਆ ਬਸ, ਆਜੋ ਆਜੋ
ਬਾਬਾ ਬਣਦਾ ਮੈਂ ਤਾਂ ਅੱਜ ਬਾਬਾ।
ਹੈ?
ਆਜੋ ਆਜੋ।
ਹਾਂ, ਤੂੰ ਇਹ ਕੰਮ ਭਾਲਦਾ ਨਾ, ਮੇਰਾ ਦੱਸ ਤੂੰ।
ਹੂੰ ਤੇਰਾ ਦਾਰਾ ਲੱਗਦਾ ਦਾਰਾ,
ਦੇਖੀ ਪੁੱਤ, ਦੇਖ ਨਦੀ ਨੂੰ
ਦੌਰਾ
ਮੈਂ ਪਹਿਲਵਾਨ ਹੈ ਨਾ
ਪੁੱਤ, ਦੇਖ ਨਦੀ ਨੂੰ ਆਇਆ ਧਿਆਨ ਨਾਲ, ਇੱਧਰ ਸਿਰ ਨਾ ਮਾਰ।
ਮੈਂ ਇੱਥੇ ਰੱਖਣਾ ਤਾਂ ਦਮ ਜਿਹਾ ਲੈ ਲਾ।
ਆ।
ਹੈਂ, ਛੱਡ ਲੈ ਓਏ,
ਆਇਓ ਸ਼ਿਰਾ, ਆਹੀ ਘਰ ਆਪਣਾ, ਆਇਓ ਆਇਓ।
ਹੂੰ
ਕਿੱਲੇ ਚ ਨਾ ਉਡਾ
ਹਾਲੇ ਮੂਤ ਨਾ ਕਰਦੇ, ਪੀਤੀ ਹੋਈ ਐ।
ਅੜਾ ਮੈਂ
ਨਾ ਨਾ ਕੱਪੜੇ ਪਾੜ ਜਾਏ।
ਨਾ ਨਾ ਸ਼ਿਰਾ, ਕੱਪੜੇ ਪਾਟ ਜਾਣਗੇ ਰੇ, ਆਇਓ
ਤੂੰ ਚੱਕ, ਮੈਂ ਤਾਂ ਦਮ ਲੈ ਲਾ।
ਮੈਂ ਨਹੀਂ ਜ਼ਿਆਦਾ ਮੁਸ਼ਕ ਮਰੀ ਜਾਂਦੀ ਐ। ਨਾ ਨਾ ਮੈਂ ਨਹੀਂ ਨਾ
ਚੱਕ ਮਾਨੀ ਤੂੰ ਬੁੜਾ ਬਣੀ, ਪਰ ਤੂੰ ਪਰ ਤੂੰ ਬਣੀ, ਪਰ ਤੂੰ ਪਰ ਤੂੰ।
ਬੁੜਾ। ਪਰ ਪਰਸੋਂ ਉਧਰ ਬਣੂ ਫਿਰ, ਉਧਰ
ਹੂੰ ਹੈਂ,
ਆਇਆ ਆਇਆ
ਇੱਥੇ ਪਰਸੋਂ
ਕਿੰਨੀ ਕੁ ਦੂਰ ਆ?
ਆ ਬਸ ਆਪਣਾ ਨੌਰੇ ਆ ਗਿਆ ਬਸ, ਦੂਰ ਕੇ ਨੇ।
ਮੱਝ ਚਟਾਨਾ ਛੱਡ ਲੈ।
ਚਟਾਲਾ, ਕੀ ਪਤਾ ਉੱਠ ਖੜੇ ਮੂੰਹ ਕਰਕੇ।
ਟੱਕਰ ਨੰਬਰ ਇੱਕ ਲੈ ਮੈਂ ਇਸ ਨਾ ਹੈ ਮਾੜਾ ਜਿਹਾ
ਨਾ ਸਾਡੇ ਵਾਲਿਆ ਮੱਝ ਨਾ ਮਾਰੇ।
ਨਾ ਪੁੱਤ ਮੈਂ ਮਾਰਦੀ ਆ, ਨਾ ਨਾ ਪੁੱਤ ਮੈਂ ਮਾਰਦੀ ਆ, ਨਾ ਨਾ ਮੈਂ ਦੁੱਧ ਨੂੰ ਮਿਲਣੋਂ ਹਟ ਜੂਗੀ।
ਫਰਕ ਦੇਣਾ ਹੈ। ਨਹੀਂ ਮਾਰਦੀ। ਕਿੱਥੇ ਛੱਡ ਹਨਾ ਖਰਾਣੀ ਚ ਪਾਵਾਂ ਮੈਂ ਚੱਟੂ ਇਹਨੂੰ
ਆ ਜਾ। ਓ ਨਾ ਪੁੱਤ ਨਾ
ਪਾ ਦੇ ਪਾ ਦੇ ਪਾ ਦੇ,
ਹੈ।
ਨਾ ਪੁੱਤ ਨਾ,
ਰਹਿਣ ਦੇ।
ਰਹਿਣ ਦੇ,
ਆਜੋ ਆਜੋ।
ਆ ਵੀ ਆ
ਇੱਥੇ ਹੀ ਪਾ ਦੇ ਬੁੜੇ ਜਿਹੇ ਨਾਲ ਹੀ।
ਹਾਂ, ਨਾਲ ਹੀ ਪਾ ਦੇ ਹਨਾ।
ਉਹਦੇ ਪਾ ਦੇ ਉਹਦੇ ਪਾ ਦੇ ਉਹਦੇ।
ਉਹ ਭਾਈ ਚੋਦ ਓਏ, ਆ ਕੌਣ ਆ ਓਏ?
ਆ ਇਹਨੂੰ ਕੀ ਹੋ ਗਿਆ?
ਸੋਡਾ ਹੀ ਇਹਨੂੰ ਦੌਰਾ ਪੈ ਗਿਆ ਉੱਥੇ।
ਉਹ ਤੁਹਾਡਾ ਭਲਾ ਹੋ
ਆ ਸਾਂਭੋ, ਕੌਣ ਆ ਤੁਹਾਡਾ?
ਉਹ ਹੇਮਾ
ਗਿਆ ਤੁਹਾਡਾ
ਮੈਂ ਮਰ
ਗਾ ਹੈ,
ਹੈ।
ਜਾ।
ਹੇਮਾ ਗਾ।
ਓਏ ਹੇਮਰਾ ਓਏ, ਭਾਈ ਜੇ ਜਦੋਂ ਇਹ ਕੀ ਬਾਣਾ ਵਾਪਰ ਗਿਆ?
ਉਹਦਾ ਨਹੀਂ
ਉਹ ਦੌਰਾ ਪੈ ਗਿਆ ਰਾਹ ਚ, ਮੈਨੂੰ ਛੱਡਣ ਗਿਆ ਸੀ ਉੱਥੇ।
ਅੱਛਾ, ਮੈਂ ਹੀ ਭੇਜਿਆ ਸੀ।
ਹਾਂ ਹਾਂ, ਤੂੰ ਹੀ ਭੇਜਿਆ ਸੀ।
ਹਾਂ ਹੈ ਮੇਰੇ
ਤਾਇਆ ਇਹਨੂੰ ਬਾਹਰ ਨਾ ਕੱਢਿਆ ਕਰ।
ਲੈ ਬੂਹਾ ਮਰ ਜਾ, ਦੋ ਲੋਥਾ ਪੈ ਗਈਆਂ।
ਮੇਰੇ ਥਾਲੇ ਨੂੰ ਡੋਲੀ
ਤਾਂ ਬੁੜੀ ਕੋਲ ਚੱਲਦੇ
ਵੇ ਮਰਨੇ, ਇਹਨੂੰ ਕੀ ਹੋ ਗਿਆ?
ਇਹਨੂੰ ਦੌਰਾ ਪੈ ਗਿਆ ਭਾਈ।
ਇੱਧਰ ਦੀ ਇੱਧਰ ਦੀ ਇੱਧਰ ਦੀ
ਹੈ।
ਦੌਰਾ ਪੈ ਗਿਆ।
ਹਾਂ, ਜੋੜੇ ਜੋੜੇ
ਹੂੰ ਉਧਰ
ਮੰਜੇ ਉੱਤੋਂ ਦੀ, ਮੰਜੇ ਉੱਤੋਂ ਦੀ।
ਸਿਖਾਏ, ਉਹਨਾਂ ਕੋਈ ਫਰਕ ਨਹੀਂ ਪਿਆ ਇਹਨੂੰ।
ਤੂੰ
ਪਿਆ ਨਹੀਂ
ਨਾ,
ਉਧਰ ਦੀ, ਤੂੰ ਉਧਰ ਦੀ ਇਸ਼ਾਰਾ ਕਰ ਦੇ ਆ, ਰੱਖ ਦੇ।
ਸਾਦਾ ਚੱਲਦਾ।
ਹਿੱਕ ਹਿੱਕ ਚ ਚੱਲਦਾ ਕੱਲਾ।
ਮੈਨੂੰ ਪਹਿਲਾਂ ਹੀ ਪਤਾ ਸੀਗਾ ਬਾਈ ਨੂੰ ਠਾਕਰਾ ਵਾ, ਪਹਿਲਾਂ ਹੀ ਪਤਾ ਸੀ ਡੱਕ ਸਕਦਾ ਰਾਜ।
ਆ ਬਾਬਾ ਕੱਸੀ ਜਾਂਦਾ ਹੈਗਾ,
ਪਤਾ ਨੀ ਕੀ ਹੋ ਰਿਹਾ ਇਹਨੂੰ।
ਵੇ ਜੋਦੀਆਂ ਬਣਵਾਤਾ ਤੁਹਾਡੇ
ਬੰਦਾ ਮਰਨ ਤੇ ਹਨਾ ਦੰਦ ਕੱਢੀ ਜਾਂਦਾ ਹੈਗਾ।
ਕਿੰਨੀਆਂ ਲੁੱਟੀਆਂ।
ਹਾਂ
ਬਾਪੂ ਦਾ ਸਮਾਨ ਕੋਈ ਤੁਰਦਾ ਪਿਆ।
ਹਾਏ, ਉਹ ਬੁੱਢੀ ਨੂੰ ਗਾਲਾਂ ਦਿੰਦਾ, ਕਹਿੰਦਾ ਲੁੱਚੀ।
ਬਾਪੂ ਆ, ਬਾਪੂ ਦਾ ਹਾਲਾਤ ਹੈ।
ਹੈਂ
ਹੂੰ
ਮੈਂ ਡਾਕਟਰ ਨੂੰ ਨਾ ਛੱਡ ਕੇ ਲਿਆਵਾਂ ਪੁੱਤ,
ਅੱਛਾ ਹੈ
ਬੇ ਪਾਪਾ
ਡਾਕਟਰ ਨੂੰ ਨਾ ਛੱਡ ਲਿਆਵਾਂ ਮੈਂ?
ਬਾਈ, ਇਹ ਲੈ ਜਾ ਯਾਰ, ਬਾਪੂ ਬਾਈ ਬਣ ਕੇ ਡਾਕਟਰ ਨੂੰ ਸੱਦ ਲੈ।
ਚੱਲ ਮਰ ਜਾਣੇ ਨਾ ਹੁਣ।
ਲਿਆਉਣਾ ਮੈਂ ਡਾਕਟਰ ਨੂੰ, ਚੱਲ
ਚਾਚੀ
ਜੋਨੀ ਨੇ ਓਏ ਮੁੰਡਾ,
ਚੱਲ ਬੈਠ ਨੇ।
ਸਤਿ ਸ੍ਰੀ ਅਕਾਲ। ਇਹ ਮੇਰੇ ਨਾਲ ਚੁੰਨੀਆਂ ਸੁੰਘੀ ਜਾਂਦੇ ਆ ਮਾਸਟਰ ਜੀ।
ਓਏ ਤੁਹਾਡੀ ਭੈਣ ਦੇ ਲੰਨ ਦੇ ਨਾ ਤੁਹਾਡੇ ਕੀ ਕਰਦੇ ਇੱਥੇ?
ਹੂੰ
ਫੇਰ ਦੇ ਕਿਵੇਂ
ਐ ਫੁੱਲ ਸਾਡੇ ਵਾਲਿਆ।
ਲੰਨ ਫੜਨਾ ਤੇ ਫੇਰਾ ਫੜਨਾ ਫੁੱਲ ਦੂਰ ਆ ਜਾ।
ਇਹ ਨੀ
ਬਾਪੂ ਅਸੀਂ ਤਾਂ ਅਸੀਂ ਤਾਂ ਛੋਟਾ ਚੱਕ ਕੇ ਵੀ ਲਿਆਏ ਆ।
ਡਿੱਗ ਜਾ ਥੋੜਾ, ਇਹ ਤਾਂ ਮਰਨ ਵਾਲੇ ਹੋਏ ਪਏ ਆ।
ਨਹੀਂ ਫਿਰ ਫੇਰ ਗਿਆ ਇਹ
ਤਾਇਆ, ਤਾਇਆ ਇਹ ਤਾਂ ਫੁੱਲ ਮੱਚਿਆ ਪਿਆ
ਤੂੰ ਡਾਕਟਰ ਡਾਕਟਰ ਨੂੰ ਬੁਲਾ ਲਾ।
ਚੋਟ ਕੀ ਲੈ ਕੇ ਚੱਲਿਆ ਬਾਈ?
ਬਾਪੂ ਦਾਰੂ ਪੀਤੀ ਆ। ਅਸੀਂ ਜਾਵਾਂਗੇ, ਮੈਂ ਤੇ ਉਹ ਜਾਵਾਂਗੇ ਦੋਨੇ।
ਓਏ ਬਾਈ, ਬਾਈ ਹੇਮੇ
ਸਾਡੇ ਵਾਲੇ ਬਈ, ਉਹ ਸਾਡੇ ਲੈ
ਮੇਰਾ ਸਾਲਾ ਤੂੰ ਹੈ।
ਛੱਡ ਲੈ, ਰੋਈ ਜਾਂਦਾ ਬਾਈ।
ਐ ਓਏ।
ਸਿੱਧ ਗਏ।
ਬੜਾ।
ਭਾਈ ਐਮੇ
ਸਿੰਧੀਏ, ਇਹ ਤਾਂ ਚੂਹੇ ਵਾਂਗੂ ਦੰਦ ਜੇ ਬਾਹਰ
ਸਾਡੇ ਦਾ ਓਏ।
ਚਲੋ ਜੀ, ਚਲੋ ਜੀ।
ਕੱਢੀ ਜਾਂਦਾ। ਆ ਦੇਖੀ ਦੋ।
ਹੋ ਜਾਊਗਾ ਮੈਂ ਜਰਾ।
ਬੇ ਬਾਪੂ, ਬਾਪੂ,
ਇਹ ਤਾਂ ਤਾਇਆ ਖਰਗੋਸ਼ ਸੀ ਪਿਛਲੇ ਜਨਮ ਚ, ਖਰਗੋਸ਼ ਸੀ
ਹੈ।
ਗੋਚ ਸੀਗਾ।
ਪਿਛਲੇ ਜਨਮ ਚ।
ਇਹ ਮਰਨੇ ਦੰਦ ਕੱਢੀ ਜਾਂਦੇ ਆ।
ਚੋ ਚੋ ਤੁਹਾਨੂੰ ਹੋਰ ਨਾ ਸਾਡੇ ਦੋ ਬਿਮਾਰ ਪੈ ਗਏ।
ਬੇ ਬਾਪੂ ਨੂੰ ਨੱਪ ਘੁੱਟ ਲਾ।
ਬਾਈ ਬਾਪੂ,
ਓਏ ਆਹ ਤਾਂ ਸੂ
ਲੈ।
ਬਾਈ ਉਹ ਡਾਕਟਰ ਨੂੰ ਲੈਣ ਗਿਆ, ਹਜੇ ਵੀ ਨਹੀਂ ਆਇਆ ਸਿੰਧੀਏ।
ਤੂੰ ਆਪ ਵਗ ਜਾਂਦਾ ਸਿਆਣੇ ਹੱਥ।
ਕੀ ਹੋ ਗਿਆ?
ਨਹੀਂ, ਮੈਨੂੰ ਆ ਤੋਰਾ ਪੈ ਗਿਆ ਬਾਈ।
ਹੁਣ ਤੈਨੂੰ ਦੀਂਦਾ ਨੀਗਾ?
ਸਾਡੇ ਵਾਲਾ
ਹੂੰ।
ਹੈਂ?
ਮੈਨੂੰ ਤਾਂ ਫੁੱਲ ਲੈਣਾ ਮੈਂ ਤਾਂ।
ਕਿੱਥੋਂ
ਬਾਈ ਤੇ ਬਾਈ ਬਾਪੂ,
ਚਾਚੀ?
ਬੇ ਤੁਹਾਡਾ ਦਿਮਾਗ ਨਹੀਂ ਕੰਮ ਕਰਦਾ?
ਬਾਪੂ ਓਏ, ਉਹ ਛਾਹ ਚੱਲਦਾ, ਬਾਪੂ ਦਾ ਛਾਹ ਚੱਲਦਾ।
ਹੁਣ ਸਾਹ ਚੱਲਦਾ, ਮੈਂ ਕੀ ਕਰਾਂ ਫਿਰ?
ਖੜ ਜਾ, ਮੈਨੂੰ ਐਨਕ ਲਾ ਲੈਣ ਦੇ। ਉਹ ਖੜ ਜਾ ਯਾਰ।
ਦੋ ਆ, ਦੋ ਬੱਚੇ ਆ,
ਹਾਏ ਮਰ
ਹੈਂ?
ਦੋ ਬੱਚੇ।
ਜਾਣਿਆ, ਉਹਦੀ ਧੁੰਨੀ 'ਚ ਪਾਣੀ ਪਾਤਾ ਲੈ।
ਉਹ ਭੈਣ ਚੋਦ, ਤੁਸੀਂ ਜਾ ਛੱਡ ਜਾਓ ਇੱਥੋਂ,
ਜੇ ਟੱਪ ਜਾਓ ਇੱਥੋਂ, ਜੇ ਚਲੋ ਇੱਥੋਂ।
ਅਸੀਂ ਨਹੀਂ ਜਾਂਦੇ, ਅਸੀਂ ਤਾਂ ਦੇਖਾਂਗੇ ਕੀ ਖੇਡ ਖੇਡਦੇ ਹੋ।
ਜਾਓ ਜਾਓ ਯਾਰ।
ਮਰਨਾ ਖੇਡ ਖੇਡਦੇ ਆ।
ਕਿਹੜੀ ਖੇਡ?
ਤੇ ਹੋਰ
ਬਿਮਾਰ ਆ ਮੇਰਾ ਸਹੁਰਾ।
ਉਹ ਭੈਣ,
ਤੁਸੀਂ ਤਾਂ ਹਸਾਉਣ ਹੀ ਖੇਡਦੇ ਹੋ।
ਸੌਣ ਜਾ ਜਾ ਵੜੋ, ਸੌਣੇ ਨੂੰ ਲੋੜ ਤੁਹਾਡੀ।
ਸਾਡੇ ਦੋ ਸਾਡੇ ਦੋ ਬਿਮਾਰ ਪਏ, ਲੋਕਾਂ ਨੂੰ
ਸਾਡੇ ਵਾਲੇ ਟਾਲਦੇ ਆ, ਖੇਡਣਗੇ ਇਹ,
ਹਾਂ ਹਨਾ।
ਹਾਸੀ ਜਿਹੀ ਹੋ ਰਹੀ ਆ।
ਆਪਾਂ ਨਹੀਂ ਜਾਂਦੇ ਨਾ ਬਈ।
ਹੂੰ। ਨਹੀਂ, ਮੇਰਾ ਮੇਰਾ ਡੈਡੀ ਕਹਿੰਦਾ ਸੀ
ਬੇ ਡਾਂਗ ਚੱਕ ਇਹਨਾਂ ਨੂੰ।
ਜ਼ਿੰਦਗੀ ਹੁਣ ਕਿਵੇਂ ਕਰੀਏ?
ਤੂੰ ਹੀ ਤੇ ਝੋਟ। ਮੈਂ ਦੱਸੂ ਨਾਲੇ। ਹੂੰ।
ਬਾਪੂ ਓਏ ਬਾਪੂ,
ਕੀ ਦੱਸੇਗਾ?
ਮੈਂ ਤਾਂ ਇੱਥੇ ਹੀ ਪਾਉਂ।
ਬੇ ਮਰ ਜਾਣਾ, ਇੱਥੇ ਨਾ ਪਾਏ ਤੂੰ ਮਰਨਾ ਤੇ ਘਰੇ ਵਗ ਜਾ।
ਬਾਪੂ ਓਏ,
ਬੇ ਲੈ ਜਾ ਇਹਨੂੰ।
ਓਏ ਕਾਮਲੇ ਆਏ ਆਪਣੇ ਪਿੰਡ ਦੇ ਆ ਕਾਮਲੇ।
ਮੰਮੀ ਬਾਜਾਂ ਮਾਰੀ ਜਾਂਦੀ ਐ, ਮੰਮੀ ਲੌਸਮੈਂਟ ਕਰਾ ਦੇਣਗੇ।
ਆ
ਜਾ ਭੱਜ ਜਾ, ਜਾ
ਭੱਜਿਆ।
ਸਿਧਰੇ ਜਣਾ ਹੁਣ।
ਬਾਪੂ ਹਲਾ ਕੁੱਤੇ ਨੂੰ ਪਾ ਦਾਂਗੇ ਰੋਟੀਆਂ ਓਏ।
ਆਇਆ
ਹੈਂ?
ਬਾਪੂ
ਬੇ ਮਰਨੇ, ਰੋਟੀਆਂ ਕੁੱਤਿਆਂ ਦੀਆਂ ਜੂਠੀਆਂ ਇੱਥੇ ਹੀ ਰੱਖ ਦੋ।
ਓ ਬਾਪੂ,
ਆ ਗਿਆ, ਬੁੜਾ ਆ ਗਿਆ ਬੁੜਾ।
ਕਿੱਥੇ?
ਭੈਣ ਦੇ ਲਖੜੇ ਦੇ ਜਾਂਦੇ ਹੀ ਨਹੀਂ ਇਹ।
ਪਾਪਾ ਆ ਗਿਆ। ਚੰਗਾ ਚਾਚੀ।
ਵਗ ਜਾ, ਹੱਥ ਬੰਨੇ।
ਹਾਂ, ਮਿਸ you.
ਲੈ, ਸਿਧਰੇ ਕਾਹਦੇ ਆ ਇਹ?
ਮੋਟੇ ਦਿਮਾਗ ਦਾ ਭੈਣ ਚੋਦ ਦੇ ਕਿੱਧਰੋਂ ਆਏ ਇਹ ਇੱਥੇ?
ਹੁਣ ਡਾਕਟਰ ਡਾਕਟਰ ਤੂੰ ਆਪ ਸੱਦ ਲਿਆ, ਹਜੇ ਤੱਕ ਆਇਆ ਨਹੀਂ।
ਓਏ ਉਹ ਜਾਂਦਾ ਹੈ, ਭੇਜਿਆ ਤਾਂ ਹੈ, ਆਊਗਾ ਹੁਣ ਹੌਲੀ ਹੌਲੀ ਆਊਗਾ, ਦੂਰ ਪੈਂਦਾ ਡਾਕਟਰ।
ਕਿਤੇ ਤੜਕੇ ਨੂੰ ਗੱਡੀ ਨਾ ਚੜ ਜਾਣਾ ਇਹ।
ਉਹ ਨਹੀਂ ਆਇਓ ਬਾਪੂ ਓਏ, ਓਏ ਬਾਪੂ, ਬਾਪੂ ਓਏ, ਆਏ ਬਾਪੂ।
ਕੰਡ ਘੁੱਟ ਦੇ ਲੱਤਾਂ ਬਾਹਾਂ।
ਹੈਂ, ਤੂੰ ਤੂੰ ਇੱਥੇ ਫੜ ਫੜ ਕੇ ਤੂੰ ਘੁੱਟ ਦੇ ਆ ਬਹਿ ਜਾ, ਲੱਤਾਂ ਘੁੱਟ ਦੇ, ਕੋਈ ਮਾੜਾ ਮੋਟਾ ਪੱਟ ਮਲ ਦੇ। ਕੀ ਆ ਕੀ ਆ ਹਿੱਲੀ ਪਵੇ।
ਪੱਟ ਮੈਥੋਂ ਨੀ ਪੱਟ ਮਲੀ ਦੇ।
ਬਾਪੂ ਓ ਬਾਪੂ, ਬਾ- ਉਹ ਚੀਲੇ ਵਰਗਾ ਢਿੱਡ ਹੈ ਮੇਰੇ ਸਾਲੇ ਦਾ,
ਉਹਦਾ ਢਿੱਡ ਹੀ ਵੇਖੀ ਜਾਂਦੀ ਮਰ ਜਾਣਾ।
ਸਾਹ ਤਾਂ ਲੈਂਦਾ ਹੈ।
ਆਇਓ ਆਇਓ ਡਾਕਟਰ ਸਾਹਿਬ, ਐਮਰਜੈਂਸੀ ਬਾਹਲੀ ਆ।
ਗੱਲ ਕੀ ਹੋ ਗਈ?
ਕੱਲ ਚਾਂ ਚੱਕ ਹੀ ਬਿਮਾਰ ਹੋ ਗਿਆ ਬਸ ਉਹਦਾ ਪਿਓ।
ਅੱਛਾ, ਮਕੰਦ ਦਾ?
ਹਾਂ, ਮਕਾਨ ਦਾ ਪਿਓ, ਹਾਂ।
ਕੋਈ ਗੱਲ ਨੀ, ਜਾ ਕੇ ਦੇਖੇ ਤੂੰ ਪਤਾ ਲੱਗੂ ਨਾ।
ਹਾਂ ਹਾਂ, ਉਹ ਤਾਂ ਮੌਕੇ ਤੇ ਪਤਾ ਲੱਗੂ, ਤੁਸੀਂ ਦਵਾਈਆਂ ਲਓ ਨਾ, ਕੀ ਰੋਗ ਆ। ਹਾਂ, ਇੱਕ ਕੰਜਰ ਦਾ ਉਹ ਬਸ ਨੇੜੇ ਨੇੜੇ ਘਰ ਆਉਣ ਵਾਲੀ ਆ।
ਕਿੱਥੇ ਜੇ?
ਇੱਕ ਤਾਂ ਯਾਰ ਉਹਦਾ ਮਕਾਨ ਦਾ ਭਾਈ ਮੈਨੂੰ ਸੱਦਣ ਗਿਆ ਸੀ ਆ।
ਹੇਮਾ?
ਹਾਂ ਹੇਮਾ ਕੰਜਰ ਉਹ ਵੀ ਢਿੱਲਾ ਮੱਸਾ ਜਿਹਾ ਰਹਿੰਦਾ, ਉਹ ਮੈਨੂੰ ਸੱਦਣ ਗਿਆ, ਗਾ ਉਹਨੂੰ ਦੌਰਾ ਪੈ ਗਿਆ।
ਅੱਛਾ। ਓਹੋ ਹੋ।
ਦੋਨੇ ਪਿਓ ਪੁੱਤੀ ਡਾਉਣ ਪੈ ਗਏ।
ਅੱਛਾ।
ਇਹਨਾਂ ਤੇ ਤਾਂ ਕੱਚੀ ਰੱਬ ਨੇ ਬਿਪਤਾ ਸਿੱਟੀ ਸੀ ਵਿਚਾਰਿਆਂ ਤੇ।
ਅੱਛਾ ਅੱਛਾ।
ਗਰੀਬ ਮਾਰ ਵਾਲਾ ਕੰਮ ਹੀ ਹੋ ਗਿਆ।
ਕੋਈ ਗੱਲ ਨਹੀਂ, ਕੋਈ ਗੱਲ ਨੀ, ਦੇਖ ਲੈਂਦੇ ਹਾਂ।
ਹਾਂ ਹਾਂ ਡਾਕਟਰ ਸਾਹਿਬ।
ਡਾਕਟਰ ਆ ਗਿਆ।
ਹੈ
ਡਾਕਟਰ ਆ ਗਿਆ।
ਮਕੰਦ ਪੁੱਤ, ਡਾਕਟਰ ਆ ਗਿਆ।
ਡਾਕਟਰ? ਹਾਂਜੀ ਡਾਕਟਰ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਆ ਗਏ ਜੀ?
ਡਾਕਟਰ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਧੰਨਵਾਦ, ਤੁਸੀਂ ਅੱਧੀ ਰਾਤ ਵੀ ਆ ਗਏ।
ਵਾਹ, ਉਹ ਤੇਰੇ ਜੱਜਾ ਵਧੀਆ ਕਰਿਆ ਸੱਦ ਲਿਆ ਬਾਪੂ ਤਾਂ।
ਡਾਕਟਰ ਦਵਾਈ ਵਧੀਆ ਲਾ ਦਿਓ ਜੀ।
ਵੇ ਆਹ ਮਰਨੇ ਦੀਆਂ ਲੱਤਾਂ ਚੱਕੀ ਜਾਂਦਾ।
ਇਹਦਾ ਸਹੀ ਕਰਦੇ ਆ, ਕਿਤੇ ਉਹ ਕੁੰਗੜ ਤਾਂ ਨਹੀਂ ਗਿਆ।
ਉਂਗੜ ਗਿਆ ਡਾਕਟਰ ਸਾਹਿਬ।
ਚੈੱਕ ਕਰ ਥਰਮਾਮੀਟਰ ਲਾ ਕੇ ਬੁਖਾਰ ਚੈੱਕ ਕਰ ਲੈਣਾ।
ਵੇ ਥਰਮਾਮੀਟਰ ਲਾ ਦੇ।
ਨਹੀਂ, ਲੱਤਾਂ ਚ ਖੜਤਾ ਜਾਓ ਜੀ, ਇਹ ਸਾਨੂੰ ਸਾਰਾ ਪਤਾ ਹੈ।
ਆਪੇ ਕਰ ਲੈਣਗੇ ਡਾਕਟਰ, ਜਾਣਦੇ ਸਾਰਾ ਕੁਛ।
ਡਾਕਟਰ ਸਾਹਿਬ ਦਵਾਈ ਵਧੀਆ ਲਾ ਦਿਓ ਜੀ, ਗਰੀਬ ਬੰਦੇ ਆ ਜੀ।
ਨਾ ਨਾ, ਕੋਈ ਗੱਲ ਨਹੀਂ।
ਠੀਕ ਆ ਜੀ।
ਢਾਈ ਲੱਖ ਦੀ ਲਾ ਦਾਂ।
ਲਾ ਇੰਨੀ ਮਹਿੰਗੀ ਕੀ ਕਰਾਉਂਗੇ, ਜਾਨ ਬਚਾ ਦਿਓ, ਗਰੀਬ ਬੰਦੇ ਆ
ਮੇਰੇ ਸਾਲੇ ਦਾ
ਪਹਿਲਾਂ ਥਰਮਾਮੀਟਰ
ਜੀ।
ਢਾਈ ਲੱਖ ਦੀ ਸਾਲੀ ਦੁਕਾਨ ਨਹੀਂ ਉਹਦੀ,
ਚੈੱਕ ਕਰਦੇ ਆਂ ਜੀ।
ਹਾਂ।
ਹਾਂ।
ਡਾਕਟਰ ਸਾਹਿਬ ਜੀ, ਚੈੱਕ ਕਰੋ ਜੀ ਕਿ ਮੈਂ ਕਰਾਂ?
ਸਾਲਾ ਬਣਿਆ।
ਤੁਸੀਂ ਕਰ ਲਓ ਕਰ।
ਢਾਈ ਲੱਖ ਦੇ ਦੋਨੇ ਨਹੀਂ ਜੋੜ ਕਰੇ।
ਕਰ ਦਿੰਦਾ, ਫੜੋ ਜੀ ਝੋਲਾ।
ਡਾਕਟਰ ਤੂੰ ਆਪ ਚੈੱਕ ਕਰ ਸਿਆਣੇ ਹੱਥ, ਇਹਦਾ ਮੂਡ ਮੱਤ ਜਵਾਕ ਤੇ ਜਵਾਕ।
ਸਿਆਣੇ ਹੱਥ।
ਨਾ ਨਾ, ਕੋਈ ਗੱਲ ਨਹੀਂ, ਬਹੁਤ ਟਾਈਮ ਹੋ ਗਿਆ ਮੇਰੇ ਨਾਲ ਲੱਗੇ ਨੂੰ। ਬਹੁਤ ਵਧੀਆ।
ਇਹ ਚੇਲਾ ਹੀ ਤੁਹਾਡਾ ਡਾਕਟਰ ਸਾਹਿਬ?
ਆਉਂਦਾ ਵੀ ਹੈ ਕੰਮ ਜੀ ਨੂੰ।
ਹਾਂ, ਆਉਂਦਾ, ਪੂਰਾ ਆਉਂਦਾ।
ਵੇ ਮੂੰਹ ਚ ਲਾ ਦੇ।
ਮੂੰਹ ਚ ਨਹੀਂ,
ਮੂੰਹ ਚ ਪਾਣਾ?
ਨਾ ਨਾ ਨਾ, ਮੂੰਹ ਚ ਨਹੀਂ, ਉੱਥੇ ਉੱਥੇ।
ਡਾਕਟਰ ਸਾਹਿਬ
ਇੱਥੇ
ਮੂੰਹ ਚ ਨਹੀਂ
ਤੁਹਾਡਾ ਚੇਲਾ ਚੇਲਾ
ਲਾਓ ਇੱਥੇ।
ਪਾਈਦਾ ਹੁੰਦਾ ਸੀ ਇੱਥੇ।
ਹੀ ਇਹ?
ਹਾਂ, ਚੇਲਾ ਹੀ ਚੇਲਾ।
ਠੀਕ ਹੈ ਜੀ।
ਫੜ ਦਿਓ ਜੀ ਸਾਨੂੰ।
ਤੇ ਕੱਛ ਚ ਲਾਊ?
ਕੱਚ ਜੀ ਜੀ ਕੱਚ।
ਅੱਛਾ ਜੀ।
ਡਾਕਟਰ ਪੈਸੇ ਭਲਾ ਦੀ ਵੱਧ ਲੈ ਲਈ, ਟੀਕਾ ਵਧੀਆ ਲਾ ਜੀ ਚੰਗਾ।
ਸਾਹ ਤਾਂ ਚੱਲੀ ਜਾਂਦੇ ਬਾਪੂ ਦੇ।
ਨਾ ਨਾ, ਕੋਈ ਗੱਲ ਨਹੀਂ।
ਡਾਕਟਰ ਸਾਹਿਬ ਜੀ, ਉਰੇ ਆਇਓ ਮਾੜਾ ਜਿਹਾ।
ਹਾਂਜੀ ਹਾਂਜੀ।
ਇੱਧਰ ਇੱਥੇ ਆ ਜਾਓ ਨੇੜੇ। ਗੱਲ ਸੁਣੋ ਜੀ।
ਹਾਂਜੀ ਹਾਂਜੀ।
ਇਹ ਮਤਲਬ ਇਹ ਕੱਛ ਚ ਨਾ ਲੋਟ ਆਏਗੀ, ਮਗਰ ਲਾ ਸਕਦੇ ਹੋ?
ਹਾਂ। ਨਾ ਨਾ, ਮਗਰ ਤਾਂ ਨਹੀਂ ਨਾ।
ਹੈ ਨਹੀਂ, ਉੱਥੇ ਵੀ ਸਹੀ ਆਊ।
ਨਾ ਨਾ।
ਇਹ ਬੁਖਾਰ ਦੱਸਦਾ।
ਨਾ ਮੇਰੀ ਗੱਲ ਸੁਣ,
ਹਾਂ, ਬੁਖਾਰ ਦੱਸਦਾ ਇਹ।
ਅੱਛਾ।
ਤੈਨੂੰ ਸ਼ਰਮ ਨਹੀਂ ਆਉਂਦੀ?
ਹੈ
ਡਾਕਟਰ ਕੋਲੇ ਕਹਿ ਜਿਹੀਆਂ ਗੱਲਾਂ ਕਰਦਾ। ਡਾਕਟਰ ਜੀ ਤਾਂ ਆਪਦਾ ਮਾਈਕਲ ਦਿਮਾਗ ਦਾ।
ਨਹੀਂ, ਉਹ ਪੁੱਛਦਾ ਪੁੱਛਦਾ
ਕੀ ਹੋਇਆ ਪੁੱਤ?
ਚੁੱਪ ਕਰ ਜਾਓ, ਦੋ ਮਿੰਟ ਚੁੱਪ ਕਰ ਜਾਓ ਜੀ।
ਬੁੱਢੀ ਦਾ ਹੱਕ ਹੀ ਨਹੀਂ ਬੋਲਣ ਦਾ, ਤੂੰ ਚੁੱਪ ਕਰ ਜਾ ਦੋ ਮਿੰਟ।
ਪੁੱਤ ਚੱਲ ਤੂੰ ਚੁੱਪ ਕਰ, ਉਹ ਤਾਂ ਜਿਹੇ ਹੈਗਾ ਹੈਗਾ ਹੈ।
ਕਮਲੀ ਜਨਾਨੀ ਦਾ
ਤੂੰ ਚੁੱਪ ਰਹਿ ਦੋ ਮਿੰਟ।
ਖੜ ਜਾ ਯਾਰ।
ਤੂੰ ਹੈ ਨਹੀਂ ਆਪਣਾ
ਉਹ ਬੁੜਿਆ, ਖੜ ਜਾ।
ਕਿੰਨਾ ਆਇਆ ਬੁਖਾਰ?
ਬੁਖਾਰ ਨਹੀਂ, ਇਹ ਤਾਂ ਗੱਡੀ ਲੋ ਤੇ ਹੋ ਰਹੀ ਜਮਾ ਜ਼ੀਰੋ ਤੇ, ਐ ਮਰਨ ਵਾਲਾ ਹੋ ਰਿਹਾ ਬਈ।
ਵੇ ਬਾ ਮਰਨਿਆ ਆਏ ਨਾ ਕਹੇ, ਸਾਰਾ ਕੁਝ ਇਹਦੇ ਨਾਲ ਆ ਗਿਆ।
ਨਹੀਂ, ਹੁਣ ਇਹ ਪਤਾ ਕਿੰਨਾ ਮਹਿੰਗਾ ਇਹਦੇ ਤੇ ਜਿਹੜਾ ਕੁਛ ਆ ਉਹੀ ਦੱਸਾਂਗੇ ਜੀ ਹੁਣ।
ਡਾਕਟਰ ਜੀ ਟੀਕਾ ਲਾ ਤੜਕੇ
ਨਾ ਨਾ, ਕੋਈ
ਅਰੇ ਆ
ਨੂੰ।
ਕਰ ਦਾਂਗੇ ਸੈੱਟ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਹੈ, ਇਹਨੂੰ ਪੰਜਾਹ ਹਜ਼ਾਰ ਦਾ ਟੀਕਾ ਲਾ ਦੂ ਜੀ।
ਤੇਰਾ ਜੀ ਦਿਨ ਚੜ੍ਹਦੇ ਦਾ ਕਰੋ ਹੱਲ।
ਨਾ ਨਾ, ਕਰ ਦਾਂਗੇ, ਕੋਈ ਗੱਲ ਨਹੀਂ।
ਡਾਕਟਰ ਜੀ ਇਹਨੂੰ ਦੌਰਾ ਪੈਂਦਾ, ਇਹਨੂੰ ਛਿੱਤਰ ਲਾਓ, ਇਹ ਮੂੰਹ ਤੇ ਛਿੱਤਰ ਜਿਹਾ ਲਾਉਂਦੇ ਹੁੰਦੇ ਆ ਨਾ, ਹੈਗਾ ਕਿ ਛਿੱਤਰ ਲਾ ਦੇ ਵੇ।
ਅੱਜ ਦੀ ਰਾਤ ਤਾਂ ਕਟਾਓ ਜੀ ਨਾ ਜੀ। ਹਾਂ ਹਾਂ, ਜੋੜਾ ਤਾਂ ਹੈਗਾ ਅਸਲਾ ਹੈ ਸੂਰੋ ਵੀ, ਲਾ ਕੇ ਦੇਖ ਲੈਨੇ ਆ।
ਉਹ ਮੇਰੇ ਸਾਲਾ ਛੋਕਰੇ ਵਾਲੇ ਨੂੰ ਜੋੜਾ ਨਹੀਂ ਸੰਘਾਈਦਾ ਓਏ, ਛੋਕਰੇ ਵਾਲੇ ਨੂੰ।
ਉਹ ਦੇਖ ਲੈਨੇ ਆ ਕਿ ਸਾਹ ਸੂ ਚੱਲਣ ਲੱਗ ਜਾਣ ਬੈਰਿਆ।
ਪੱਦ ਮੱਚਿਆ ਪਿਆ ਦੋਨਾਂ ਦੇ ਜੀ।
ਭੈਣ ਤੁਹਾਡੇ ਕਾਮਲੇ ਇਕੱਠੇ ਹੋ ਗਏ ਸਾਰੇ।
ਤਾਂ ਉੱਠਦੇ ਨਹੀਂ, ਜੋੜੇ ਨਾਲ ਵੀ ਨਹੀਂ ਉੱਠਦਾ ਬੈਰੀ।
ਸਹੀ ਕਰੋ, ਲਾ ਦੋ ਜੀ।
ਕਿਹੜੀ ਦਵਾਈ ਲਾਉਣਾ ਜੀ?
ਅਲਪ ਮਾਰ ਲਾ ਦੋ ਜੀ ਇਹਨਾਂ ਦੇ ਦੋਨਾਂ ਦੇ।
ਤੂੰ ਚੁੱਪ ਕਰ ਜਾ, ਡਾਕਟਰ ਅਸੀਂ ਹੈ ਕਿ ਤੂੰ ਤੂੰ
ਅਸੀਂ ਆਪਦੇ ਹਿਸਾਬ ਨਾਲ ਲਾਵਾਂਗੇ ਜੀ,
ਵੇ ਚੁੱਪ ਕਰ।
ਹੋਰ
ਤੁਹਾਡੇ ਹਿਸਾਬ ਨਾਲ ਲਾਵਾਂਗੇ ਤੇ ਹਿਸਾਬ।
ਉਹ ਪਾਸੇ ਤੇ ਪਾਸੇ ਤੇ ਲਾਓਗੇ ਜੀ?
ਹਾਂ, ਪਾਸੇ 'ਚ ਲਾਵਾਂਗੇ।
ਪਾਸਾ ਦਬਾ ਬਾਪੂ ਨੂੰ, ਪਾਸਾ ਦਬਾਓ
ਪਹਿਲਾਂ ਪਰਲੇ ਤਾਂ ਲਾਓ, ਇਧਰਲਾ ਚੈੱਕ ਨਹੀਂ ਕੀਤਾ ਜੀ।
ਬਾਪੂ
ਪੁੱਤਾ, ਖੁੰਡਾ ਫੜ ਮੇਰਾ, ਪਾਸਾ
ਦਬਾਓ ਪਾਸਾ ਪਾਸਾ।
ਪਾਸਾ ਮਾਰ।
ਦਬਾਵਾਂ।
ਹਾਂ, ਫੜਾ ਫੜ।
ਇੱਕ ਤਾਂ ਬਾਪੂ ਦੇ ਪਾਸੇ ਹੀ ਏਡੇ ਆ।
ਹੋਰ ਪਾਸਾ ਇੱਥੇ ਹੀ ਲਵਾ ਦੇ, ਪੁੜੇ ਹੀ ਆ ਇਹ।
ਹਾਂਜੀ, ਪਾਸੇ ਤਾਂ ਓਏ ਇਧਰੋਂ ਲੱਗੂ ਯਾਰ, ਤੂੰ ਵੀ ਕਮਲਾ ਬਣਿਆ।
ਵੇ ਮਰਨਾ ਉਹ
ਖਿੱਚਾ ਤੂੰ ਹੀ ਕਰੀ ਜਾਂਦੇ ਮਰ ਜਾਣੇ ਨੂੰ।
ਉਹ ਬਸ ਬਸ, ਆ ਪੁੜਾ ਹੀ ਆ ਗਿਆ। ਬਸ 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 ਬਸ, ਲਾ ਦੋ ਜੀ, ਲਾ ਦੋ।
ਨਾਲਾ ਹੀ ਬੜਾ ਟਾਈਟ ਹੈ। ਲਾ ਦਿਓ ਜੀ ਡਾਕਟਰ ਸਾਹਿਬ ਜੀ, ਇਹ ਆਰਾਮ ਨਾਲ ਜੀ। ਟੀਕਾ ਤਾਂ ਦਰਦ ਹੀ ਨਹੀਂ ਮੰਨਿਆ ਨੇ ਯਾਰ, ਹੈ।
ਬਸ।
ਕੂਕਦਾ ਕੂਕਦਾ।
ਬਸ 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 ਬਸ
ਮਸਲ ਤੇ ਮਸਲ ਤੇ।
ਡਾਕਟਰ ਜੀ, ਇੱਕ ਇਹਦੇ ਵੀ ਲਾ ਦੇ ਬੁਖਾਰ
ਬਸ, ਮਾਰ ਲਾ।
ਇਹਦੇ ਵੀ ਲਾ ਦੇਣੇ ਜੀ।
ਬਖੂਰ।
ਖੜ ਜਾਓ ਜੀ, ਹਜੇ ਸਬਰ ਤਾਂ ਰੱਖੋ ਥੋੜਾ ਜਿਹਾ।
ਉਹ ਡਾਕਟਰ ਸਾਹਿਬ ਜੀ, ਇਹਦੇ ਥੁੱਕ ਦਾ ਲਾ ਦਿਓ ਜੀ।
ਲਾ ਦੇਣੇ।
ਬਸ ਬਾਪੂ, ਹੋ ਜਾ ਸਿੱਧਾ ਜਾਂਦੇ।
ਇਹ ਜੀ ਦੂਜਾ ਲਾ ਦਿਓ ਜੀ ਆਪਣੇ ਉਹ ਈਜੀ ਟੈਕ।
ਕਿਹੜਾ? ਠੀਕ ਹੈ।
ਹਾਂਜੀ।
ਤੁਸੀਂ ਲਾ ਲਓ, ਲੈ ਇਹਨਾਂ ਨੂੰ ਫੜਾ ਦੇ ਪਹਿਲਾਂ, ਲੈ ਤੁਸੀਂ ਲਾ ਲਓ।
ਨਹੀਂ ਬੇਟਾ, ਬੇਟਾ ਮੈਂ ਦੱਸ ਦਾਂਗਾ ਜੀ।
ਬੇਟਾ, ਘਬਰਾਈਦਾ ਨਹੀਂ ਹੁੰਦਾ, ਘਬਰਾਈਦਾ ਨਹੀਂ ਹੁੰਦਾ ਪੁੱਤ, ਕੋਈ ਨਾ ਕੋਈ ਨਾ, ਚੱਲ
ਭੈਣ ਦੇਣੇ ਦੇ ਉਹੀ ਬੋਲੀ ਜਾਂਦੇ ਨੇ,
ਲੈ ਲਾ ਦੇ ਇਹਦੇ।
ਇੱਕ ਡਾਕਟਰ
ਉਹ ਉਹੀ ਬੋਲੀ ਜਾਂਦੇ ਨੇ ਜੀ।
ਲਾ ਟੀਕਾ ਲਾ ਦੇ।
ਸਾਹਿਬ ਜੀ,
ਚੱਲ
ਇਹਦੇ ਤਾਂ ਚੈੱਕ ਨਹੀਂ ਕੀਤਾ ਜੀ, ਖੜ ਜਾਓ ਜੀ।
ਬਸ
ਲਾ ਕਰ ਦੇ।
ਡਾਕਟਰ ਸਾਹਿਬ ਜੀ,
ਕਰੀਏਗਾ ਚੈੱਕ ਹੁਣ ਆਪਾਂ।
ਨਾ ਨਾ, ਇਹਨੇ ਜੀ ਚੈੱਕ ਹੀ ਨਹੀਂ ਕੀਤਾ।
ਬੇ ਨਹੀਂ ਨਬਜ ਫੜ ਕੇ ਦੇਖ ਲੈ ਤੂੰ ਡਾਕਟਰ, ਤੂੰ ਦੇਖ ਲੈ।
ਦੇਖ ਲਈ, ਦੇਖ
ਉਹ
ਇਹਨੂੰ ਤਾਂ ਦੌਰਾ
ਲਈ, ਨਬਜ਼ ਫਿਰ ਤਾਂ ਦੇਖ
ਨਬਜ਼ ਨੂੰ ਇਹ ਜੋਗੀ ਨੇ
ਪੈਂਦਾਗਾ।
ਲਈ।
ਡਾਕਟਰ ਨੇ ਕਮਲੀ ਲੈ।
ਇਹਨੂੰ ਸਿੱਧਾ ਹੀ ਕਰ ਲਈਏ ਨਾ। ਖੜ ਜਾਓ ਜੀ ਮੜਾ ਜਿਹਾ,
ਡਾਕਟਰ ਸਾਹਿਬ ਜੀ, ਮੋ- ਅ- ਇਹਦਾ ਹੋਰ ਲਾ ਦਿਓ ਜੀ, ਗੋਲੀ ਵਿੱਚ ਪਾ ਦਿਓ ਜੀ ਮਾੜੀ ਜੀ।
ਕਿਹੜੀ
ਬੁੱਢ ਚ ਪਾ ਦੇਂਦੇ।
ਹਾਂਜੀ, ਇਹਦੇ ਜੀ ਲੀਵਰ ਪੰਜਾਹ।
ਕਿਹੜੀ? ਅੱਛਾ।
ਹਾਂਜੀ, ਜਾਂ ਕੋਬਾਡੈਕਸ ਪਾ ਦਿਓ ਜੀ।
ਤੂੰ ਡਾਕਟਰਾਂ ਕੇ ਡਾਕਟਰ ਉਹ ਮਾਰੀ ਜਾਣਾ ਆਪਦੀਆਂ ਹੀ।
ਕੋਈ ਨੀ, ਕੋਈ ਨੀ, ਦੇ ਦਾਂਗੇ ਅਸੀਂ ਆਪਦੇ ਹਿਸਾਬ ਨਾਲ ਦਵਾਈ
ਇਹਦੇ
ਟੇਕੇ ਪੈ ਜਾ।
ਦੇਵਾਂਗੇ ਬਾਬਾ, ਅਸੀਂ ਆਪਦੇ ਹਿਸਾਬ
ਇਹਦੇ ਤਾਂ
ਉੱਨੀ ਜਮਾਤਾਂ
ਨਾਲ।
ਨਾੜ 'ਚ ਹੀ ਲਾ ਦੋ ਟੀਕਾ, ਨਾੜ 'ਚ ਹੀ ਲਾ ਦੋ ਇਹਦੇ।
ਕਰੀ ਪੜ੍ਹੀਆਂ ਮੈਂ, ਉੱਨੀ ਜਮਾਤਾਂ ਆਪਦੇ ਸਮੇਂ 'ਚ।
ਡਾਕਟਰ ਜੀ, ਲਾਓ ਪਰੇ ਦੇ ਟੀਕਾ।
ਨਹੀਂ ਜੀ, ਖੜ ਜਾਓ ਜੀ, ਮੈਂ ਲੱਗ ਗਿਆ ਪਤਾ ਮੈਨੂੰ ਕੀ ਹੋਇਆ ਇਹਦੇ।
ਇਹਦੇ ਨਾੜ 'ਚ ਹੀ ਲਵਾ ਦਿੰਦੇ ਪੁੱਤ।
ਖੜ ਜਾਓ ਜੀ ਦੋ ਮਿੰਟ, ਦੂਜੀ ਕੱਢ, ਚਿੱਟੀ ਦਵਾਈ ਕੱਢ ਆਪਣੀ।
ਇਹਦੇ ਸਾਲੇ ਤੂੰ ਹੀ ਨਾ ਬੋਲਦਾ ਮੈਨੂੰ ਤਾਂ ਸੂਈਆਂ ਨਾਲ ਹੈ ਨਾ।
ਉਹ ਨਾ ਨਾ, ਡਾਕਟਰ ਆਪਣੇ ਹਿਸਾਬ ਨਾਲ ਦਵਾਈ ਲਾਉਣਗੇ ਪੁੱਤ।
ਉਹ ਤਾਂ ਡਾਕਟਰ ਵੀ ਕਲਾਨੇ ਜਿਹੇ ਲੱਗਦੇ ਆ।
ਹਾਂ, ਇਹ ਇਹ
ਨਾ ਨਾ, ਡਾਕਟਰ ਦਾ ਸਿਰੇ ਦਾ ਹੈ, ਪੁਰਾਣਾ ਗਾ ਡਾਕਟਰ, ਸਤਾਨਵੇਂ ਵੇਲੇ ਦਾ।
ਹੈ ਪੁਰਾਣਾ।
ਸਾਰਾ ਪਿੰਡ ਇਸ ਤੋਂ ਦਵਾਈ ਲੈਂਦਾ ਗਾ।
ਅੱਛਾ, ਤਾਂ ਹੀ ਤਾਂ ਥੋ-
ਹਾਂ, ਇਹ ਤਾਂ ਪਤਾ ਡਾਕਟਰ ਦੀ ਬਹੁਤ ਚੜਾਈ ਆ।
ਹਾਂ ਹਾਂ, ਤਾਂ ਹੀ ਬੁਲਾ ਕੇ ਲਿਆ ਪੁੱਤ।
ਆਏ ਤਾਂ ਹੀ ਤਾਂ ਆਪਣੇ ਪਿੰਡ ਦੇ ਕਾਮਯਾਬ ਹੈ।
ਲਓ ਜੀ, ਰੱਖ ਲਓ।
ਹਾਂ ਹਾਂ, ਇਹਦੇ ਨਾੜ 'ਚ ਹੀ
ਮੇਰਾ ਸਾਲਾ ਕਿਸੇ ਦੇ ਗੋਡੇ 'ਚ ਗਰੀਸ ਹੀ
ਨਾ,
ਟੀਕਾ ਲਾ ਦੇ।
ਹੈ।
ਨਾੜ ਤੇ ਨਹੀਂ ਲੱਗਣਾ ਜੀ, ਨਾੜ ਚ ਫਿਰ।
ਹੋਰ ਪੁੜੇ 'ਚ ਲੱਗੂ।
ਹਾਂ, ਇਹ ਨਾੜਾਂ ਦੀਆਂ ਕੰਮ- ਬੰਦ ਤਾਂ ਹੋ ਰਹੀਆਂ ਨੇ।
ਚੱਲ ਪਾਸਾ ਮਰਾ।
ਇਹ ਤਾਂ ਬੇਟਾ ਇਹਦੇ ਮੱਟੀ ਨਾ ਮਾਸ ਹੈ ਨਹੀਂ ਜੀ, ਕਿਤੇ ਹੱਡ 'ਚ ਨਾ ਵੜ ਜੇ ਸੂਈ।
ਹਾਂ ਹਾਂ,
ਚੰਗਾ ਜੀ, ਗੌਰ ਨਾਲ। ਹਾਂਜੀ,
ਆਈ ਲਾ ਦੋ ਕੱਪੜੇ ਵਿੱਚ ਦੀ।
ਐਂ ਐਂ ਚੱਕ ਦਾਂਗੇ।
ਠੀਕ ਆ।
ਹੇ ਤੂੰ ਮਰ ਜੇ,
ਐ ਜੀ ਕੋਈ ਕਰ।
ਆ ਜਾ, ਪਸ਼ੂ ਵਾਲਾ ਟੀਕਾ ਲਾਤਾ।
ਉਹ ਪੈ ਚੋਦਾ ਆਏ ਮਾਰਤਾ ਹੋਈ।
ਹਾਏ ਤੂੰ ਮਰ ਜਾਣਿਆ ਸਿੱਧ ਬੇਟਾ ਡਾਕਟਰ ਆ
ਇਹ
ਚਲੋ ਮਰ
ਕੰਪਾਊਂਡਰ।
ਤਾਂ ਹੀ ਲਾਉਂਦਾ, ਪਹਿਲੇ ਦਿਨੋਂ ਆਏ ਲਾਉਂਦਾ ਸੀ।
ਲੱਗ ਗਿਆ ਇਹਦੇ ਤੇ, ਲੱਗ ਗਿਆ ਜੀ।
ਇਹ ਮੈਨੂੰ ਲੱਗਦਾ ਡੰਗਰ ਡਾਕਟਰ ਹੈ ਜੀ ਪਹਿਲਾਂ,
ਹਾਂ, ਪਹਿਲਾ ਡੰਗਰ ਡਾਕਟਰ ਹੈ ਮੁੰਡਾ।
ਨਾ, ਡੰਗਰ ਵਾਲਾ ਥੋੜੀ।
ਤਾਈਓ ਆਏ ਸੂਏ ਲਾਉਂਦਾ ਇਹ।
ਡਾਕਟਰ ਜੀ, ਮੇਰੀ ਗੱਲ ਸੁਣੋ, ਆਪਣੇ ਪੈਸੇ ਕਿੰਨੇ ਬਣ ਗਏ?
ਹਾਂਜੀ। ਕੋਈ ਗੱਲ ਨਹੀਂ ਬਾਬਾ, ਕਰ ਲਾਂਗੇ, ਬਾਬੇ ਨਾਲ ਕਰ ਲਾਂਗੇ।
ਤੜਕੇ ਦੇ ਲੈ ਦੇ ਦਾਂਗੇ ਚੰਗਾ ਪੈਸੇ ਤੇ।
ਕੋਈ ਨਹੀਂ, ਕੋਈ ਨੀ,
ਪੈਸਾ ਨਹੀਂ ਘਬਰਾਉਣਾ ਜੀ, ਪੈਸੇ ਆਪ ਹੀ ਪੁੱਜੇ ਕਰ ਦੂੰਗਾ ਮੈਂ, ਕੋਈ
ਕਿੰਨੇ ਫੇਰ ਵੀ ਕਿੰਨੇ ਬਣ ਗਏ ਜੀ?
ਕੋਈ ਗੱਲ
ਨਾ।
ਨਹੀਂ ਜੀ, ਮੈਂ ਹੱਕ ਦਾ ਪੁੱਛਣ ਦਾ, ਕਿੰਨੇ ਬਣ ਗਏ ਜੀ ਦੱਸ ਦਿਓ।
ਠੀਕ, ਹਾਂ।
ਚਾਰ ਸੌ ਰੁਪਏ ਦੇ ਦਿਓ।
ਚਾਰ ਸੌ
ਹਾਂਜੀ।
ਚੱਲ ਕੋਈ ਗੱਲ ਨਹੀਂ, ਮੈਂ ਦੇ ਦੂੰਗੀ ਚੰਗਾ ਤੈਨੂੰ।
ਤੜਕੇ ਲੈ ਜਾਓ।
ਕੋਈ ਗੱਲ ਨਹੀਂ,
ਹਾਂ, ਤੂੰ ਕੀ ਦੇ ਦੇਗੀ ਫਿਰ?
ਉਹ ਬੇ ਡਾਕਟਰ ਮੈਂ ਪੈਸੇ।
ਹੈ ਭਾਈ ਜਾਨਾ।
ਕੋਈ ਗੱਲ ਨਹੀਂ, ਉਹਨਾਂ ਨੂੰ ਅੱਧੇ ਘੰਟੇ ਤਾਈਂ ਹੋਸ਼ ਆ ਜੂਗੀ, ਟੈਨਸ਼ਨ ਲੈਣ ਦੀ ਕੋਈ ਗੱਲ ਨਹੀਂ।
ਅੱਛਾ ਜੀ, ਠੀਕ ਹੈ ਜੀ,
ਠੀਕ ਆ, ਸੈੱਟ ਹੋ ਜੂ।
ਡਾਕਟਰ ਜੀ, ਗੋਲੀਆਂ ਦੀ ਤਾਂ ਨੀ ਲੋੜ?
ਨਾ ਨਾ, ਟੀਕੇ ਲਾਤੇ ਬਸ, ਗੋਲੀਆਂ ਦੀ ਲੋੜ ਹੀ ਨਹੀਂ।
ਬ- ਬਸ ਠੀਕ ਹੈ ਜੀ,
ਠੀਕ ਹੈ, ਦੋ ਦੋ ਸਹਿਰੇ ਟੀਕੇ ਲਾਤੇ।
ਚੱਲ ਚੰਗਾ ਡਾਕਟਰ ਜੀ,
ਧੰਨਵਾਦ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਕੋਈ ਸੇਵਾ ਜੀ?
ਬਸ
ਜਾ ਜੀ ਸੱਬਾ
ਚਾਹ ਪਾਣੀ, ਚਾਹ ਪਾਣੀ,
ਜੀ, ਬਸ ਜੀ,
ਛੱਡਿਆ ਵੀ
ਛੱਡ ਆਉਣਾ ਪੁੱਤ, ਛੱਡ ਕੇ ਆਉਣਾ ਮੈਂ।
ਬਸ ਜੀ, ਬਸ ਜੀ।
ਛੱਡ ਖੁੰਡਾ ਬਣਾ, ਛੱਡ ਜਾ, ਗੇਟ ਟੱਕ ਟਪਾਵਾਂ, ਕੁੱਤਾ ਭੈੜਾ ਹੀ ਸਾਡਾ ਟਪਾਇਆ ਵਾ।
ਚਾਹ ਪਾਣੀ ਪੁੱਛ ਲੈਂਦੇ। ਆ ਜਾ ਜਾ, ਹੱਥ ਬੰਦਾ, ਹੱਥ ਬੰਦਾ
ਆਇਓ ਜੀ, ਆਇਓ। ਆਜੋ ਆਜੋ ਕੰਪਿਊਟਰ ਸਾਹਿਬ ਆ।
ਆ ਜਾਓ, ਪਾ ਕੇ ਆਵਾਂ ਤੁਹਾਨੂੰ ਗੇਟ।
ਬਾਇਆ ਫਿਰਦਾ ਧੱਕੇ ਖਾਂਦਾ ਜੋ ਹੋਰੋ ਕਰਕੇ ਆਈ।
ਹਾਏ ਹਾਂ
ਬਾਪੂ ਨੂੰ ਭਲਾ ਇੱਕ ਇੱਧਰਲੇ ਮੰਜੇ ਤੇ ਰੇੜ ਲਈ ਪਹਿਲਾਂ ਅੱਡ ਪਈ।
ਪਿਆਰਾਂ ਦੇ ਮੈਂ ਤਾਂ ਸੁਣਨੀ ਆ ਹੁਣ।
ਉਹ ਨਹੀਂ, ਬਾਪੂ ਨੂੰ ਹੋਸ਼ ਨਹੀਂ ਆਉਣੀ ਭੈਣ ਚੋਦ ਦੀਏ।
ਤੂੰ ਰੋੜੀ ਚੱਲ, ਮੈਂ ਤਾਂ ਚੱਕਰ ਆਈ ਜਾਂਦੇ ਆ।
ਬਾਪੂ ਬੋਲਦਾ ਵੀ ਨਹੀਂ ਹੈ। ਓ ਬਾਪੂ, ਬਾਪੂ, ਬਾਪੂ ਆਏ ਬਾਪੂ, ਬਾਪੂ ਓਏ, ਪਹਿਲਾਂ ਮੈਂ ਤੇਰੇ ਪਤਾ ਤੇ ਕੀ ਕਰਦਾ ਸੀ ਜਦੋਂ ਛੋਟਾ ਹੁੰਦਾ ਸੀ? ਐ ਕਰਦਾ ਸੀ, ਐ ਕਰਦਾ ਸੀ ਬਾਪੂ ਜਦੋਂ ਛੋਟਾ ਹੁੰਦਾ ਸੀ।
ਚਲੋ ਕੋਈ ਨਾ ਡਾਕਟਰ ਸਾਹਿਬ, ਪੈਸਾ ਨਹੀਂ ਪਰਵਾਹ ਨਾ ਕਰੋ, ਪੈਸਾ ਤਾਂ ਅੱਗੇ ਵਧੀਆ ਕਰ ਲੂੰ।
ਹਾਂ ਹਾਂ, ਕੋਈ ਗੱਲ ਨਹੀਂ, ਤੁਹਾਡੇ ਹੁੰਦੇ ਸਾਨੂੰ ਕਾਹਦੀ ਪਰਵਾਹ ਜੀ, ਕੋਈ ਗੱਲ ਨਹੀਂ।
ਹਾਂ ਹਾਂ, ਬਾਕੀ ਗਰੀਬ ਬੰਦੇ ਆ ਜੀ, ਹੈ ਨਾ?
ਪੈਸੇ ਕਿੱਧਰ ਜਾਂਦੇ ਨੇਗੇ?
ਬਾਕੀ ਗਰੀਬ ਬੰਦਾ ਤਾਂ ਪੈਸਾ ਰੱਖਦੇ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਆ। ਚਲੋ ਠੀਕ ਆ ਡਾਕਟਰ ਸਾਹਿਬ।
ਠੀਕ ਹੈ ਜੀ।
ਬਾਤ ਕੁੱਤੇ ਨੂੰ ਚੱਲ ਯਾਰ, ਆਪਾਂ ਵੀ ਲੈ ਲਈਏ ਕੰਜਰ ਦੇ ਦਾ ਪਤਾ, ਆਪਣਾ ਤਾਂ ਫੇਰ ਵੀ ਕੱਚ।
ਓਏ, ਐ ਕਰਦਾ ਹੁੰਦਾ ਸੀ ਛੋਟਾ ਹੁੰਦਾ ਮੈਂ। ਉੱਠ ਪੈ ਓਏ ਬਾਪੂ, ਗਾਲਾਂ ਲੈ ਲੈ ਮੇਰੇ ਤੇ ਜਾ।
ਸਿੱਧਾ ਜਿਹਾ ਕਹਿ ਦੂੰ।
ਭੈਣ ਦੇ ਲੱਕੜ ਦੇ ਦਾ ਬਾਪੂ ਤਾਂ ਮਰੂ ਨਾ ਮਰੂ, ਆ ਮੈਨੂੰ ਲੱਗਦਾ ਬਾਪੂ ਦੇ ਪਾਸੇ ਥੱਲੇ ਆ ਕੇ ਮਰੂ ਪਹਿਲਾਂ। ਓਏ ਹੇਮਿਆ ਓਏ, ਬਾਵਾ ਹੀ ਤਾਂ ਲੱਗ ਗਿਆ ਸਿੱਧੀਆਂ ਕਰਨ ਮਨਾ ਟੀਕਾ ਕਰ ਗਿਆ ਅਸਰ, ਟੀਕਾ ਕਰ ਗਿਆ ਅਸਰ। ਬਾਪੂ ਤੇ ਨਹੀਂ ਕਰਿਆ ਹਨਾ, ਇਹਨੂੰ ਵੱਡਾ ਰੋਗ ਹੈ। ਬਾਪੂ ਓਏ, ਕੌਡੀ ਖੇਡਦਾ ਸੀ, ਮਾਰਦਾ ਥਾਪੀਆਂ ਹੁਣ ਮਗਰ। ਬਾਪੂ ਮੇਰਾ ਗਿਆ ਦੁਨੀਆ ਤੋਂ ਰੱਥ ਕੇ ਭੱਜ ਗਿਆ ਵੇ।
ਬੇ ਹੁਣ ਤੂੰ ਇਹਨਾਂ ਨੂੰ ਪੈ ਜਾਣ ਦੇ ਨਾ, ਤੂੰ ਕਿਉਂ ਉਹਨੂੰ ਤੰਗ ਕਰੀ ਜਾਣਾ? ਉਹ ਟੀਕਾ ਲੱਗਿਆ ਗਾ। ਉਹ
ਟੀਕਾ
ਉਹ ਬਾਪੂ ਕਿਵੇਂ
ਕਮਾਲ
ਨਹੀਂ ਆ, ਉੱਠ ਪਿਆ,
ਹੋਇਆ?
ਹੋਈ ਪਈ ਆ।
ਉੱਠ ਪਿਆ, ਉੱਠ ਪਿਆ ਬਾਈ, ਉੱਠ ਪਿਆ।
ਮੈਂ ਕੀ ਹੋਇਆ ਸੀ?
ਹੈ ਤੇਰੇ ਤਾਂ ਕੰਜੇ ਦਾ ਮਗਰੋਂ ਦੀ ਨੀਂਦ ਨਹੀਂ ਗਿਆ ਤੈਨੂੰ ਗਿਆ ਓਏ,
ਇੱਥੇ ਪੈ ਜਾ ਬਾਪੂ ਨਾਲ। ਬੇ ਇੱਥੇ ਪੈ ਜਾ।
ਗਿਆ ਮਗਰੋਂ ਦੀ ਉੱਥੇ ਡਿੱਗ ਮੇਰਾ ਹੈ ਆ ਪਈ।
ਪੱਗ ਕਿੱਥਾਂ?
ਆ ਲੈ ਧਰ ਲੈ ਉੱਤੇ ਆਈ।
ਪਤਾ ਨਹੀਂ ਲੱਗਿਆ ਯਾਰ, ਇਹ ਕਿਵੇਂ ਧਰ ਲਾਇਆ।
ਬੇ ਪੈ ਜਾ ਹੁਣ, ਉਹਨੂੰ ਪੈ ਜਾਂਦੇ ਤੇਰੇ ਪਿਓ ਨੂੰ।
ਨਹੀਂ ਉਹ ਹੇਮਾ ਹੇਮਾ ਓਏ, ਤੈਨੂੰ ਪਤਾ ਹੀ ਨਹੀਂ ਹੈ।
ਨਾ ਯਾਰ, ਗੱਲ ਪਤਾ ਹੀ ਨਹੀਂ ਲੱਗਾ ਬਾਈ।
ਚੰਗਾ ਮਾਰ।
ਅੱਛਾ ਕਿ ਮੈਂ ਜਾ ਜਰਾ ਬਾਪੂ ਨਹੀਂ ਹਿੱਲਿਆ ਓਏ।
ਜਦੋਂ ਬਾਈ ਡਾਕਟਰ
ਬਾਪੂ ਦੁਨੀਆ ਤੇ ਛੱਡ ਕੇ ਚਾਲ ਤੁਰ ਗਿਆ ਵੇ।
ਡਾਕਟਰ ਆ ਗਏ ਸੀ, ਡਾਕਟਰ ਆ ਗਏ ਸੀ।
ਹੈਂ? ਡਾਕਟਰ ਤਾਂ ਆਇਆ ਸੀ, ਟੀਕਾ ਲਾ ਗਿਆ ਦੋ ਬੁੰਦ ਮੈਨੂੰ ਟੀਕਾ ਇਹ ਲੁੱਟਾ। ਬਾਪੂ ਦਾ ਢਿੱਡ ਦਾ ਬੜਾ ਫੁੱਲੀ। ਬਾਪੂ ਓਏ, ਓ ਬਾਪੂ, ਮੰਮੀ ਬਾਬਾ ਬਾਬਾ ਬਾਬਾ, ਓ ਬਾਪੂ ਓਏ, ਪਹਿਲਾਂ ਬੇਬੇ ਹੁੰਦੀ ਮੇਰਾ ਸਾਲਾ ਪਰੌਂਠੇ ਦੀ ਟੀਕਾ ਵਾਲੇ, ਹੁਣ ਮੇਰਾ ਬਾਪੂ ਵੀ ਛੱਡੂ ਸਾਥ ਖੇਤ ਜਾਂਦਾ ਕਰੇ ਇਕੱਠੇ ਗੇੜਾ ਮਾਰਦਾ।
ਬਾਪੂ ਓਏ, ਮਕਾਨ ਦੇ ਆਪਣੇ ਨਾਲ ਤਾਂ ਭੈੜੀ ਹੋ ਗਈ ਬਈ।
ਵਾਈ ਤੋਂ ਦਾ ਲੁੱਚੀ ਤੀਵੀਂ।
ਬੇਬੇ ਪਰਾਉਣੇ ਛੱਡ ਗਈ, ਬਾਪੂ ਪਰਾਨ ਛੱਡ ਗਿਆ, ਜ਼ਮੀਨ ਲੈ ਕੇ ਛੱਡ ਜੂਗਾ।
ਉਹ ਮੇਰਾ ਸਾਲਾ ਲੁੱਚੀ ਆ ਲੁੱਚੀ ਤੀਵੀਂ ਘਰੇ ਵੜ ਗਈ, ਉਦੋਂ ਦਾ ਨਾ ਪੈੜਾ ਏਡਾ ਮਾੜਾ ਸਾਲਾ ਸਾਰੇ ਘਰ ਨੂੰ ਲੈ ਕੇ ਬਹਿ ਗਈ।
ਆਪਣੇ ਤਾਂ ਕੋਲੇ ਕੁਛ ਨਹੀਂ ਰਹਿਣਾ। ਇਹਦੇ ਕਰਕੇ ਤਾਂ ਤੂੰ ਮੈਨੂੰ ਅੱਡ ਕਰਤਾ ਹੈ, ਇਹਦੇ ਮਗਰ ਲੱਗ ਕੇ ਤਾਂ ਤੂੰ ਮੈਨੂੰ ਅੱਡ ਕਰਤਾ।
ਮੈਨੂੰ ਬੜਾ ਰੋਣਾ ਨਾ ਬਾਪੂ, ਬਾਪੂ ਜਦੋਂ ਤੁਰਦਾ ਨਾ ਬਾਈ।
ਭੈਣ ਦੀ ਬੁੰਡ ਜਦਾ ਬਾਈ।
ਓਏ ਮੈਨੂੰ ਬਾਪੂ ਤੜਕੇ ਤਾਂ ਉੱਠੇਗਾ, ਡਾਕਟਰ ਕਹਿ ਕੇ ਗਿਆ। ਹੇਮਿਆ ਓਏ, ਪੈ ਜਾ ਬਾਈ।
ਓ
ਇਹ ਤੂੰ ਤਾਂ ਲੋਟਾ ਹੋਣਾ।
ਹੱਲੇ ਓ ਬਾਪੂ, ਹੱਲੇ ਲੱਤ ਹੱਲੀ ਹੈ, ਲੱਤਾਂ ਹਲਦੀਆਂ ਓਏ, ਲੱਤਾਂ ਹਲਦੀਆਂ।
ਹੈਂ? ਹੱਲੂਗਾ ਹੱਲੂਗਾ। ਹੈ। ਹੱਲੂਗਾ ਹੱਲੂਗਾ।
ਬੇ ਤੇਰੇ ਸੱਪ ਲੜ ਜੇ, ਕਿਉਂ ਬਾਪੂ ਦੀ ਬੁੰਡ ਲੈਣੀ ਕਰ ਰੱਖੀ ਆ?
ਉਹ ਹਾਂ,
ਪਈ ਤਾਂ ਨਹੀਂ ਪੈ ਇੱਥੇ, ਚੱਲ।
ਚੱਲ ਆ ਗਿਆ ਪੈ ਆ ਜਾ ਆ ਜਾ ਆ ਜਾ।
ਦੂਜਿਆਂ ਨੂੰ ਵੀ ਨਹੀਂ ਪੈਣ ਦਿੰਦੇ, ਪੈ ਬੇ ਇੱਥੇ।
ਚੱਲ ਮੈਂ ਤਾਂ ਉੱਥੇ ਜਾ ਕੇ ਪੈ।
ਟੱਪ ਜਾ ਜਾ।
ਚੱਲ ਕੋਈ ਨਹੀਂ।
ਉਹ ਮਰ ਜਾਣੇ, ਜਲੂਸ ਕੱਢੀ ਜਾਂਦੇ ਆ।
ਤੇਰਾ ਖੁੰਡਾ ਕਿੱਥੇ ਆ?
ਨਹੀਂ ਤੈਨੂੰ ਹੈ ਨਹੀਂ ਤਾਰਾ ਹੈ।
ਬਸ ਮੰਨੇ ਉਹਨੂੰ, ਇੱਕ ਤਾਂ ਉਹ ਬਿਮਾਰ ਆ, ਟੀਕਾ ਲੱਗਾ ਬਸ।
ਚੱਲ ਕੋਈ ਨਹੀਂ, ਪੈ ਜੂਗਾ, ਆ ਜਾਊਗੇ ਫਿਰ ਪੈ ਜੂਗਾ। ਹੈ ਨੀ ਬਾਪੂ ਦਾ ਤਾਂ ਜਿਹੜੀ ਬਣੂ ਬਣ- ਬਾਪੂ ਨਾਲ ਤਾਂ ਜਿਹੜੀ ਬਣੂ ਬਣੂ ਆਪ ਲਈ ਡੰਡਾ ਨਾ ਖੇਡ ਲਈ ਹੈ।
ਆ ਬੰਨੇ ਤੇਰੇ ਮੂਹਰੇ ਹੱਥ ਪੈ ਜਾ। ਮੈਂ ਨਹੀਂ ਖੇਡਦੀ ਗੁੱਲੀ ਡੰਡਾ।
ਚੱਲ ਨਾ ਖੇਡ ਫਿਰ, ਗਾਗੜਾ ਤਾਂ ਖੇਡ ਲਿਆ।
ਹੁਣ ਤੂੰ ਪੈ ਜਾ, ਹੁਣ ਤੂੰ ਕੀ ਚਾਹੁੰਨਾ?
ਪੈ ਜਾਣਾ ਚੱਲ ਮੈਂ ਤਾਂ ਆ
ਉਹ ਨਹੀਂ ਬਾਪੂ ਗੱਡੀ ਚੜਦਾ, ਤੂੰ ਚੜਾ ਦੇਗਾ ਉਹਨੂੰ।
ਨਾ ਨਾ, ਇਹ ਤਾਂ ਤੇ ਕੰਜਰ ਦੀ ਝੋਲਾ ਹੀ ਨਹੀਂ ਕਰਦੀ ਤੂੰ ਹੈ।
ਚੰਗਾ, ਇੱਧਰ ਮੂੰਹ ਕਰਕੇ ਪੈ ਜਾ।
ਤੇਰੇ ਕੰਨੀ ਕਰੂੰ ਮੈਂ ਤਾਂ, ਨਾਲੇ ਆ ਪਾਠਾ ਨਾ ਪਰੇ ਨੂੰ ਕਰ, ਮੈਨੂੰ ਗਲਤ ਜਿਹਾ ਲੱਗਦਾ ਕੰਮ।